ਅੱਜ ਦਾ ਸਵਾਲ ਆ ਰਿਹਾ ਸੀ ਕਿ ਜੋ ਪਿਛਲੇ ਸਮੇਂ ਚ ਹੜਾਂ ਦੀ ਮਾਰ ਚੱਲ ਰਹੀ ਸਾਡੇ ਜਿਹੜੇ ਬਹੁਤ ਸਾਰੇ ਸਾਥੀ ਭੈਣ ਭਰਾ ਜਿਹੜੇ ਸੀ ਉਹਨਾਂ ਦੇ ਬਾਰੇ ਕਾਫੀ ਜਿਹੜੇ ਫੋਨ ਆ ਰਹੇ ਸੀ ਉਹ ਸੰਬੰਧੀ ਮਤਲਬ ਅੱਜ ਡਿਸਕਸ ਕਰਨ ਵਾਸਤੇ ਕਿ ਜਿੱਥੇ ਪਹਿਲਾਂ ਹੀ ਸਾਡਾ ਸਮਾਜ ਪੰਜਾਬ ਜਿਹੜਾ ਹੈਗਾ ਸਟ੍ਰੈਸ ਐਂਜਾਇਟੀ ਡਿਪਰੈਸ਼ਨ ਇਹਨਾਂ ਹਾਲਾਤਾਂ ਜਿਹਨੂੰ ਮੈਕਸਿਮਮ ਲੰਘ ਰਿਹਾ ਹੋਵੇ ਭਾਵੇਂ ਉਹ ਬਿਜ਼ਨਸ ਕਰਨ ਵਾਲਾ ਹੈਗਾ ਤੇ ਭਾਵੇਂ ਕੋਈ ਨੌਕਰੀ ਕਰਨ ਵਾਲਾ ਤੇ ਭਾਵੇਂ ਕੋਈ ਖੇਤੀਬਾੜੀ ਦਾ ਕੀਤਾ ਜਾਂ ਕੋਈ ਵੀ ਬਿਜ਼ਨਸ ਕਰਦਾ ਹੈਗਾ ਉਹ ਬੰਦਾ ਰੋਜ਼ ਦੀਆਂ ਲੋੜਾਂ ਲਈ ਆਪਣਾ ਸੰਘਰਸ਼ ਕਰਦਾ ਹੈਗਾ ਉਹ ਤਨਖਾਹ ਆਉਂਦੀ ਬਾਅਦ ਦੇ ਵਿੱਚ ਹੈਗੀ ਹੈ ਜਾਂ ਫਸਲ ਆਉਂਦੀ ਬਾਅਦ ਦੇ ਵਿੱਚ ਹੈ ਕਰਜਾ ਪਹਿਲਾਂ ਹੀ ਚੜਿਆ ਹੁੰਦਾ ਜਦੋਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਇੱਕਦਮ ਜਿਹੜੀ ਹਾੜਾਂ ਦੀ ਮਾਰ ਪਾਈ ਜਾਂਦੀ ਹੈ ਤਾਂ ਉਸ ਵੇਲੇ ਜਿਹੜੇ ਪੀੜਤ ਸਾਡੇ ਭੈਣ ਭਰਾਏ ਉਹਨਾਂ ਦੀ ਮਾਨਸਿਕ ਤੇ ਉਹਨਾਂ ਦੀ ਆਰਥਿਕ ਉਹਨਾਂ ਦੇ ਹਾਲਾਤਾਂ ਦਾ ਮੈਨੂੰ ਲੱਗਦਾ ਵੀ ਐਦਾਂ ਜਿਹੜੇ ਕਮਰੇ 'ਚ ਅਸੀਂ ਬੈਠੇ ਐਦਾਂ ਦੇ ਕਮਰੇ 'ਚ ਬਹਿ ਕੇ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਲ ਹੈ ਗਰਾਊਂਡ ਰਿਐਲਿਟੀ ਤੁਸੀਂ ਵੀ ਦੇਖੀ ਹੈ ਤੁਸੀਂ ਵੀ ਜਾਣਦੇ ਰਹੇ ਸਾਰੀ ਜਗ੍ਹਾ ਤੇ ਔਰ ਅਸੀਂ ਵੀ ਉਹਨਾਂ ਦੇ ਵਿੱਚ ਵੜ ਕੇ ਜਦੋਂ ਦੇਖਿਆ ਜਿੱਥੇ ਕਿ ਬਹੁਤ ਵੱਡੀਆਂ ਲੋੜਾਂ ਸੀ ਤੇ ਸਾਡੀਆਂ ਕੋਸ਼ਿਸ਼ਾਂ ਬਹੁਤ ਛੋਟੀਆਂ ਸੀ ਸਮਾਜ ਦੇ ਵਿੱਚ ਪਹਿਲੀ ਗੱਲ ਸੀ ਉਹਨਾਂ ਨੂੰ ਕਿ ਕਿਸ ਤਰੀਕੇ ਨਾਲ ਜਿਹੜੇ ਉਹਨਾਂ ਦੇ ਹਾਲਾਤ ਹਨ ਮੈਂ ਉਹ ਤੁਹਾਨੂੰ ਕਿਉਂਕਿ ਬਾਰ-ਬਾਰ ਹੁਣ ਵੀ ਮੈਨੂੰ ਫੋਨ ਆ ਰਹੇ ਸੀ ਕਿ ਕੀ ਹਾਲਾਤ ਐ ਇਸ ਵੇਲੇ ਦੇ ਤੇ ਉਧਰੋਂ ਵੀ ਫੋਨ ਆ ਰਹੇ ਆ ਪਹਿਲੀ ਜਿਹੜੀ ਸਾਡੀ ਵੱਡੀ ਉਹਨਾਂ ਦੀ ਲੋੜ ਸੀ ਜੋ ਅਸੀਂ ਦੇਖੀ ਨੇੜੇ ਹੋ ਕੇ ਪਹਿਲਾਂ ਤਿੰਨ ਕਿਸ਼ਤੀਆਂ ਲੈ ਕੇ ਗਏ ਸੀ ਫਿਰ ਚੌਥੀ ਕਿਸ਼ਤੀ ਆਈ ਫਿਰ ਅਖੀਰ ਤੇ ਪੰਜਵੀਂ ਵੀ ਆ ਗਈ ਸੀ ਕਿਉਂਕਿ ਪਾਣੀ ਬਹੁਤ ਲੰਮੇ ਸਮੇਂ ਲਈ ਉੱਥੇ ਤੇਜ ਵਹਾਵ ਹੀ ਚੱਲਦਾ ਰਿਹਾ ਤੇ ਕਾਫੀ ਲੰਮੇ ਸਮੇਂ ਲਈ ਪਾਣੀ ਉੱਥੇ ਰਿਹਾ ਜਿਹਦੇ ਵਿੱਚ ਕਿ 8 ਫੁੱਟ ਵੀ ਸੀ 10 ਫੁੱਟ ਵੀ ਸੀ 15 ਫੁੱਟ ਵੀ ਸੀ ਜਿਆਦੇ ਪਾਣੀ ਵੀ ਦੇਖਿਆ ਗਿਆ ਉਹਦੇ ਨਾਲ ਇੱਕਦਮ ਕਨੈਕਸ਼ਨ ਕੱਟ ਗਿਆ ਸੀ ਰੋਜ਼ ਜਾਂਦੇ ਆ ਸਰੋਦ ਦੀਆਂ ਸਾਡੀਆਂ ਲੋੜਾਂ ਹੁੰਦੀਆਂ ਦਵਾਈ ਲੈ ਕੇ ਆਉਂਦੇ ਠੀਕ ਨਹੀਂ ਹੋਏ ਕਿਸੇ ਦਾ ਬੀਪੀ ਵੱਧ ਰਿਹਾ ਕਿਸੇ ਦੀ ਹਾੜ ਦੀਆਂ ਦਵਾਈਆਂ ਚੱਲ ਰਹੀਆਂ ਹੁੰਦੀਆਂ ਕਿਸੇ ਦੀ ਸ਼ੂਗਰ ਦੀਆਂ ਚੱਲ ਰਹੀਆਂ ਹੁੰਦੀਆਂ ਅਲੱਗ-ਅਲੱਗ ਤਰੀਕੇ ਨਾਲ ਅੱਜ ਕੱਲ੍ਹ ਬਿਮਾਰੀਆਂ ਤੋਂ ਬਚਪਨ ਤੋਂ ਲੈ ਕੇ ਹੀ ਵੱਡਿਆਂ ਤੱਕ ਬਿਮਾਰੀਆਂ ਘੇਰ ਰੱਖਦੀਆਂ ਪਰ ਜਦੋਂ ਕਨੈਕਸ਼ਨ ਟੁੱਟ ਗਿਆ ਇੱਕ ਪਾਸੇ ਉਹਨਾਂ ਨੂੰ ਰੈਸਕਿਊ ਕਰਨ ਦੇ ਹਾਲਾਤ ਬਣ ਗਏ ਪਾਣੀ ਜਿਆਦਾ ਚੜ ਗਿਆ ਦੂਜੇ ਪਾਸੇ ਜਿਹੜੇ ਪਸ਼ੂ ਸੀ ਅਲੱਗ-ਅਲੱਗ ਜਿਹੜੇ ਸੀ ਉਹਨਾਂ ਦੀਆਂ ਸਮੱਸਿਆਵਾਂ ਵਧ ਗਈਆਂ ਕੁਝ ਹੜ ਗਏ ਤੇ ਕੁਝ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ ਮੈਂ ਤਾਂ ਬੜੇ ਅਜੀਬ ਹਾਲਾਤ ਦੇਖੇ ਆ ਅੱਖਾਂ ਦੇ ਨਾਲ ਕਿ ਪਸ਼ੂ ਜਦੋਂ ਛੱਤਾਂ ਤੇ ਚੜੇ ਹੋਏ ਦੇਖੇ ਤੇ ਮੈਂ ਹੈਰਾਨ ਸੀ ਕਿ ਇਹੋ ਜੀ ਆ ਕੈਸੀ ਮਜਬੂਰੀ ਹੋਣੀ ਜਿਸ ਨੇ ਕਿ ਇਸ ਸੋਚ ਨੂੰ ਜਨਮ ਦਿੱਤਾ ਕਿ ਪਸ਼ੂਆਂ ਨੂੰ ਹਰ ਕੀਮਤ ਤੇ ਬਚਾਉਣਾ ਕਿਉਂਕਿ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੀ ਤਰ੍ਹਾਂ ਉਹਨਾਂ ਦੇ ਪਸ਼ੂ ਹੈਗੇ ਆ ਤੇ ਉਹਨਾਂ ਦੀ ਜਿਹੜੀ ਰਸੋਈ ਹੈਗੀ ਆ ਸਾਰਾ ਕੁਝ ਚੱਲਦਾ ਹੈਗਾ ਕਿਚਨ ਉਹ ਵੀ ਪਸ਼ੂਆਂ ਦੇ ਬਹੁਤ ਜਿੰਨੇ ਦੁੱਧ ਹਟ ਪਾਉਣ ਦਾ ਕੰਮ ਕਰਦੇ ਉਹਨਾਂ ਦੇ ਸਹਾਰੇ ਚੱਲਦੀ ਹੈ ਪਰ ਜਿਨ੍ਹਾਂ ਦੇ ਚਾਰ ਸੀ ਦੋ ਰੁੜ ਗਏ ਆ ਨਹੀਂ ਫੜੇ ਗਏ ਤੇ ਉਹਨਾਂ ਦੀ ਮਾਨਸਿਕ ਪੀੜਾ ਦਾ ਅੰਦਾਜ਼ਾ ਬੱਚਿਆਂ ਦੀਆਂ ਫੀਸਾਂ ਜਿਹੜੀਆਂ ਹੈਗੀਆਂ ਉਹ ਵੀ ਕਹਿੰਦੇ ਅਸੀਂ ਹੁਣ ਜੇ ਬੱਚਿਆਂ ਨੂੰ ਅੱਗੇ ਪੜ੍ਹਾਈ 'ਚ ਲਾਉਣਾ ਜਿਹੜੀਆਂ ਦਵਾਈਆਂ ਲੈਣੀਆਂ ਨਾ ਕਿਸੇ ਮੈਡੀਕਲ ਸਟੋਰ ਵਾਲੇ ਨੇ ਸਾਨੂੰ ਫ੍ਰੀ ਦਵਾਈ ਦੇਣੀ ਹੈ ਜੋ ਉਹਨਾਂ ਦੇ ਵਿਸ਼ਵਾਸ ਸੀ ਵੀ ਨਾ ਹੀ ਸਾਨੂੰ ਬੜਾ ਕਲੀਅਰਲੀ ਬੀਬੀਆਂ ਬੋਲ ਰਹੀਆਂ ਸੀ ਦੇ ਬੱਚਿਆਂ ਦੀ ਫੀਸਾ ਨਾਲ ਸੰਬੰਧਿਤ ਬੱਚਿਆਂ ਦੀਆਂ ਪੜਾਈਆਂ ਨਾਲ ਸੰਬੰਧਿਤ ਵੀ ਬਹੁਤ ਸਾਰੇ ਸਵਾਲਾਂ ਦਾ ਹਾਰਡ ਇੱਕ ਪਾਸੇ ਜ਼ਿੰਦਗੀ ਬਚਾਉਣੇ ਬੱਚੇ ਕੱਢਦੇ ਤੇ ਉਸ ਤੋਂ ਬਾਅਦ ਆਪਸੀ ਉਹ ਤੇ ਉਸ ਵੇਲੇ ਉਹਨਾਂ ਦੀ ਜਿਹੜੀ ਰੈਸਕਿਊ ਕਰਨ ਦੀ ਗੱਲ ਆ ਗਈ ਦੂਜੇ ਪਾਸੇ ਉਹਨਾਂ ਦੇ ਆਪਣੇ ਖਾਣ ਪੀਣ ਦੀਆਂ ਦਵਾਈਆਂ ਦੀਆਂ ਪ੍ਰੋਬਲਮਸ ਆ ਗਈਆਂ ਪਸ਼ੂਆਂ ਦੀਆਂ ਪ੍ਰੋਬਲਮਸ ਆ ਗਈਆਂ ਤੀਜੇ ਪਾਸੇ ਜਦੋਂ ਪਾਣੀ ਭਰ ਗਿਆ ਸਮਾਨ ਥੱਲੇ ਜਿਹੜਾ ਸੀ ਉਹ ਵੀ ਪਾਣੀ ਦੇ ਵਿੱਚ ਭਰ ਗਿਆ ਛੱਤਾਂ ਤੇ ਐ ਛੱਤਾਂ ਤੇ ਕੋਈ ਅਰੇਂਜਮੈਂਟ ਟਾਇਲਟ ਜਿਹੜੇ ਉਹਨਾਂ ਦੇ ਮੈਕਸਿਮਮ ਲੋਕਾਂ ਨੂੰ ਅਸੀਂ ਦੇਖਿਆ ਜਿਨ੍ਹਾਂ ਦੇ ਟਾਇਲਟ ਕਿਸੇ ਦਾ ਤਰੇੜਾ ਆ ਗਿਆ ਕਿਸੇ ਦੇ ਢਹਿ ਗਏ ਤੇ ਕਿਸੇ ਦੇ ਵਿੱਚ ਪਾਣੀ ਭਰੇ ਹੋਇਆ ਸੀ ਇੱਕ ਤੋਂ ਦੂਜੀ ਜਗ੍ਹਾ ਜਦੋਂ ਉਹਨਾਂ ਨੂੰ ਸ਼ਿਫਟ ਕਰਨ ਦੀ ਗੱਲ ਆਉਂਦੀ ਸੀ ਜਾਂ ਜਾਣਦੀ ਆਉਂਦੀ ਸੀ ਤੇ ਉਹ ਪਾਣੀ ਦਾ ਵਹਾ ਇੰਨਾ ਸੀ ਤੇ ਪਾਣੀ ਜਿਹੜਾ ਸੀ ਲਾਇਕ ਉਹ ਇੰਨਾ ਚੜ ਚੁੱਕਿਆ ਸੀ ਜਿਹਦੇ ਵਿੱਚ ਨੂੰ ਜਦੋਂ ਮੈਨੂੰ ਇੱਕ ਵਾਰ ਅ ਇੱਕ ਉੱਥੇ ਸੱਜਣ ਨੇ ਗੱਲ ਕੀਤੀ ਕਿ ਉਹ ਸਾਹਮਣੇ ਤੋਂ ਸਾਨੂੰ ਫੋਨ ਆ ਰਹੇ ਆ ਭਾਵੇਂ ਉਹ 50 ਕਿਲੋਮੀਟਰ ਦੀ ਦੂਰੀ ਤੇ ਸੀ ਘਰ ਵੀ ਉੱਥੋਂ ਫੋਨ ਆ ਰਹੇ ਉਹਨਾਂ ਕੋਲ ਪੀਣ ਦਾ ਪਾਣੀ ਵੀ ਨਹੀਂ ਮੋਟਰ ਚ ਪਾਣੀ ਪਿਆ ਹੋਇਆ ਵੀ ਸਾਡੇ ਵੀ ਪਿਆ ਹੋਇਆ ਤੇ ਉਹਨਾਂ ਦੇ ਵੀ ਤੇ ਉਹਨਾਂ ਕੋਲ ਪਿੰਡ ਨੂੰ ਪਾਣੀ ਨੂੰ ਵੀ ਤਰਸ ਰਹੇ ਹੈਗੇ ਆ ਤੇ ਮੈਂ ਕਿਹਾ ਜੀ ਪਾਣੀ ਤੁਹਾਡੇ ਕੋਲ ਰੱਖ ਦਈਏ ਅਸੀਂ ਇੱਥੇ ਤੇ ਉਹਨਾਂ ਦੀ ਮੈਸੇਜ ਬੋਲੀ ਕਹਿੰਦੀ ਵੀ ਪਾਣੀ ਸੋਚ ਕੇ ਰਖਾਇਓ ਕੀ ਤੁਸੀਂ ਉੱਥੇ ਪਹੁੰਚਾ ਦੋਗੇ ਮਲ ਸਵਾਲ ਸੀ ਭਾਵੇਂ ਸਾਡੇ ਤੋਂ 50 ਮੀਟਰ ਤੇ ਦੂਰ ਆ ਕਹਿੰਦੇ ਉਹ ਪਰ ਜਾਣਾ ਕਿੱਦਾਂ ਉੱਥੇ ਉੱਥੇ ਦੀਆਂ ਐਂਬੂਲੈਂਸਾਂ ਉੱਥੇ ਦੀ ਜਿਹੜੀ ਸਾਧਨ ਸੀ ਨਾ ਉਹ ਬਹੁਤ ਇੱਕ ਕੇਸੀਆਂ ਤੋਂ ਬਿਨਾਂ ਨਹੀਂ ਸੀ ਜਾਇਆ ਜਾਂਦਾ ਪਰ ਜਿੰਨੀ ਕ ਉੱਥੇ ਪਾਪੂਲੇਸ਼ਨ ਅਫੈਕਟਡ ਸੀ ਸਾਡੇ ਭੈਣ ਭਰਾ ਉਹਦੇ ਮੁਤਾਬਕ ਜਿਹੜੇ ਸਾਧਨ ਸੀ ਉਹ ਬਹੁਤ ਘੱਟ ਸੀ ਪਹਿਲੀ ਗੱਲ ਤਾਂ ਇਹ ਸੀ ਕਿ ਚਾਰਾ ਜਿਹੜਾ ਸੀ ਪਸ਼ੂਆਂ ਦਾ ਚਾਰਾ ਉਹ ਬਹੁਤ ਲੋਕਾਂ ਕੋਲ ਘੱਟ ਪਹੁੰਚਿਆ ਹੁਣ ਬਾਹਰ ਬੈਠ ਕੇ ਅਸੀਂ ਕਹਿੰਦੇ ਆ ਕਿ ਬਹੁਤ ਅੰਦਰ ਬਹੁਤ ਸਮਾਨ ਚੱਲੇ ਗਿਆ ਬਾਹਰ ਸਮਾਨ ਬਹੁਤ ਆ ਗਿਆ ਪਰ ਜਿਹੜੇ ਅੰਦਰ ਵਾਲੇ ਲੋਕ ਹੈ ਉਹਦੇ ਵਿੱਚ ਕੁਝ ਲੋਕਾਂ ਕੋਲ ਸਮਾਨ ਹੋ ਸਕਦਾ ਜ਼ਿਆਦਾ ਚੱਲੇ ਗਿਆ ਕਿਸੇ ਕੋਈ ਜਾਣ ਪਛਾਣ ਕਰਕੇ ਆ ਗਿਆ ਕੁਝ ਐਦਾਂ ਆ ਗਿਆ ਪਰ ਜਿਹੜੇ ਬਹੁਤ ਚਾਹ ਲੋਅਰ ਮੀਡਲ ਕਲਾਸ ਦੇ ਜਿਹੜੇ ਰੋਜ਼ ਕਮਾ ਕੇ ਖਾਣ ਵਾਲੇ ਲੋਕ ਸੀ ਉਹਨਾਂ ਦੀਆਂ ਹਾਲਤਾਂ ਜੋ ਨੇੜੇ ਹੋ ਕੇ ਦੇਖੀਆਂ ਤੇ ਉਹ ਦੱਸਣ ਦੱਸੀਆਂ ਨਹੀਂ ਜਾ ਸਕਦੀਆਂ ਉਹਨਾਂ ਨੂੰ ਖਾਣ ਪੀਣਗੇ ਵੀ ਪ੍ਰੋਬਲਮਸ ਹੈਗੀਆਂ ਜਿਨ੍ਹਾਂ ਕੋਲ ਅਸੀਂ ਸਾਡੇ ਵਰਗੇ ਹੋਰ ਵੀ ਸਾਥੀ ਲੱਗੇ ਹੋਏ ਆ ਸਰਕਾਰ ਦਾ ਆਪਣਾ ਉਪਰਾਲਾ ਹੈਗਾ ਪਰ ਜਦੋਂ ਦੇਖੇ ਆਉਂਦੇ ਆ ਤੁਸੀਂ 10 ਦਿਨ ਦਾ ਦੇਤਾ 5 ਦਿਨ ਦਾ ਦੇਤਾ ਸਮੱਸਿਆਵਾਂ ਬੜੀਆਂ ਅਲੱਗ-ਅਲੱਗ ਆ ਉਹਨਾਂ ਦੀ ਹੈ ਨਾ ਉਹ ਦਵਾਈ ਹੈ ਟੈਂਪਰੇਚਰ ਹੈਗਾ ਉਹਨਾਂ ਦਾ ਬੀਪੀ ਜਿਹੜਾ ਹੈਗਾ ਇੰਨਾ ਰਾਈਜ਼ ਕਰ ਰਿਹਾ ਹੈਗਾ ਘਬਰਾਹਟ ਹੋ ਰਹੀ ਹੈ ਨੀਂਦ ਨਹੀਂ ਆ ਰਹੀ ਤੇ ਉਧਰ ਸੱਪ ਅੰਦਰ ਬੜੇ ਹੋਏ ਆ ਅਲੱਗ-ਅਲੱਗ ਤਰ੍ਹਾਂ ਦੇ ਮਤਲਬ ਉਹਨਾਂ ਦੇ ਹਾਲਾਤ ਆ ਵਿੱਚੇ ਸਭ ਸਾਡੇ ਨਾਲ ਵੀ ਬੋਰਡਸ ਦੇ ਨਾਲ ਸਭ ਚੱਲ ਹੁਣ ਵੀ ਮੈਨੂੰ ਜਿਹੜਾ ਕੱਲ ਸ਼ਾਮ ਨੂੰ ਫੋਨ ਆਇਆ ਸੱਪ ਨਾਲ ਵੀ ਡੈਥ ਰੇਟ ਕਾਫੀ ਹੈ ਹੁਣ ਉਸ ਵੇਲੇ ਕਿੱਦਾਂ ਜਿਹੜਾ ਪਸ਼ੂ ਦੀ ਰਾਤ ਨੂੰ 11 ਵਜੇ ਪਸ਼ੂਆਂ ਦੇ ਫੋਨ ਆਉਂਦੇ ਆ ਕਿ ਪਸ਼ੂ ਸਾਡਾ ਇਦਾਂ ਜਾਂ ਕੋਈ ਸੌਣ ਵਾਲੀ ਮੱਝ ਗਾਂ ਹੈਗੀ ਐ ਤੇ ਉਸ ਵੇਲੇ ਉਹਨੂੰ ਇੰਨੀ ਤਕਲੀਫ ਹੈਗੀ ਐ ਤੇ ਡਾਕਟਰ ਦੀ ਲੋੜ ਹੈਗੀ ਐ ਉਸ ਵੇਲੇ ਦੀਆਂ ਵਖਰੀਆਂ ਮਜਬੂਰੀਆਂ ਸੀ ਕਿ ਉਹਨਾਂ ਨੇ ਇੰਨੇ ਮਤਲਬ ਪਿਆਰ ਨਾਲ ਉਹਨਾਂ ਆਪਣੇ ਜਿਹੜੇ ਸੀ ਪਸ਼ੂ ਸੀ ਪਾਲੇ ਹੋਏ ਤੇ ਉਹਨਾਂ ਦੇ ਸਾਹ ਸਾਹ ਕੇ ਅੱਖਾਂ ਦੇ ਸਾਹਮਣੇ ਮਰੇ ਉਸ ਤੋਂ ਬਾਅਦ ਉਹਨਾਂ ਨੂੰ ਦਫਨਾਉਣ ਦੀ ਗੱਲ ਆਉਂਦੀ ਸੀ ਪਾਣੀ ਥੱਲੇ ਭਰਿਆ ਹੋਇਆ ਤੇ ਪਸ਼ੂ ਪਿਆ ਹੈਗਾ ਮੈਂ ਉਹਨਾਂ ਦੀ ਮਾਨਸਿਕ ਪੀੜਾ ਤੁਹਾਡੇ ਨਾਲ ਸ਼ੇਅਰ ਕਰਦਾ ਹੋਰ ਨੇ ਵੀ ਤੁਸੀਂ ਆਪ ਵੀ ਗਰਾਊਂਡ ਰਿਐਲਿਟੀ ਦੇਖੀ ਹੋਣੀ ਹੈ ਪਰ ਜਾਨੀ ਉਹਨੂੰ ਜਦੋਂ ਅਸੀਂ ਉਹਨਾਂ ਦੀ ਜਗ੍ਹਾ ਖੜ ਕੇ ਸੋਚਦੇ ਹਾਂ ਹੁਣ ਪਸ਼ੂ ਵੀ ਪਿਆਏ ਤੇ ਇੱਕ ਤਾਂ ਉਹ ਦੁਖਦਾਈ ਘਟਨਾ ਹੈਗੀ ਕਿ ਪਸ਼ੂ ਚਲਾ ਗਿਆ ਪਰਿਵਾਰ ਦਾ ਮੈਂਬਰ ਉਹਨਾਂ ਦੇ ਦੂਜੀ ਗੱਲ ਹੈਗੀ ਹੈ ਕਿ ਉਹਨੂੰ ਉੱਥੇ ਦਫਨਾਉਣਾ ਹੁਣ ਦਫਨਾਉਣ ਦੇ ਲਈ ਕੋਈ ਅਰੇਂਜਮੈਂਟ ਨਹੀਂ ਕਿਉਂਕਿ ਥੱਲੇ ਪਾਣੀ ਹੈਗਾ ਜੇ ਉੱਥੇ ਰਹਿੰਦਾ ਹੁਣ ਉਹਦੇ ਨਾਲ ਸਮੈਲ ਫੈਲ ਮਤਲਬ ਕਿੰਨੀ ਤਰ੍ਹਾਂ ਦੀ ਬਿਮਾਰੀ ਦਾ ਖਤਰਾ ਹੁਣ ਵੀ ਆਹੀ ਚੀਜ਼ ਜੋ ਉੱਥੋਂ ਫੋਨ ਆ ਰਹੇ ਆ ਕਿ ਇਸ ਵੇਲੇ ਸਾਨੂੰ ਹੈਲਥ ਦੀਆਂ ਪਸ਼ੂਆਂ ਦੀਆਂ ਡਾਈਟ ਨਾਲ ਸੰਬੰਧਿਤ ਗੱਲ ਆ ਰਹੀ ਹੈਗੀ ਹੈ ਕਿ ਉਹਨਾਂ ਦਾ ਦੂਜੀ ਗੱਲ ਹੈਗੀ ਆ ਪਸ਼ੂਆਂ ਦੀਆਂ ਦਵਾਈਆਂ ਤੀਜੀ ਗੱਲ ਹੈਗੀ ਬੰਦਿਆਂ ਦੀ ਮੈਂਟਲ ਹੈਲਥ ਤੇ ਫਿਜ਼ੀਕਲ ਹੈਲਥ ਇਹ ਚੀਜ਼ਾਂ ਜਿਹੜੀਆਂ ਵੱਡੀਆਂ ਸਮੱਸਿਆਵਾਂ ਆ ਤੇ ਇਸ ਤੋਂ ਬਾਅਦ ਘਰ ਦੇ ਵਿੱਚ ਬੜਨਾ ਘਰ ਦੇ ਵਿੱਚ ਸਿਲਟ ਭਰੀ ਹੋਈ ਐ ਤਰੇੜਾਂ ਆਈਆਂ ਹੋਈਆਂ ਤੇ ਜਿਹਨਾਂ ਨੇ ਛੱਤਾਂ ਤੇ ਬੈਠੇ ਸੀ ਉਹ ਕਹਿੰਦੇ ਬੀਬੀ ਕਹਿੰਦੇ ਵੀ ਇੱਕ ਨੇ ਨਹੀਂ ਕਿਹਾ ਬਹੁਤ ਨੇ ਮੈਂ ਕਿਹਾ ਤੁਹਾਡੇ ਉੱਪਰ ਫਿਰ ਹੁਣ ਨਹੀਂ ਪੈ ਰਿਹਾ ਤੇ ਕੀ ਕਿੱਦਾਂ ਕਹਿੰਦੇ ਨਹੀਂ ਇਸ ਤੱਕ ਕਈ ਦਿਨਾਂ ਤੋਂ ਇੱਦਾਂ ਬੈਠੇ ਛੱਤਾਂ ਦੇ ਉੱਤੇ ਮੀਂਹ ਦੇ ਵਿੱਚ ਇਦਾਂ ਹੀ ਬੈਠੇ ਆ ਬਾਲਣ ਵੀ ਗਿੱਲਾ ਤੇ ਸਿਲੰਡਰ ਵੀ ਖਤਮ ਤੇ ਰਾਸ਼ਨ ਦੇਦੋਗੇ ਤੁਸੀਂ ਕਿੱਦਾਂ ਕਰਨਗੇ ਫੇਰ ਸਿਲੰਡਰ ਲੈ ਹਾਂ ਸ ਤੇ ਬਿਲਡ ਆਪ ਦਾ ਜ਼ਿਕਰ ਕਰਿਆ ਹੁਣ ਪਾਣੀ ਉਤਰਨ ਤੋਂ ਬਾਅਦ ਜਿਹੜੀਆਂ ਸਮੱਸਿਆਵਾਂ ਬਣੀਆਂ ਉਹਨਾਂ ਲਈ ਪ੍ਰabhasਾ ਕੀ ਕਰ ਰਹੀ ਹੈ ਕਿਉਂਕਿ ਹੁਣ ਤੁਸੀਂ ਬਿਮਾਰੀਆਂ ਦਾ ਜ਼ਿਕਰ ਕਰ ਰਹੇ ਹੋ ਘਰ ਮੋਸਟਲੀ ਜਿਹੜੇ ਬਾਰਡਰ ਬੈਲਟ ਦੇ ਖੋਨੇ ਆਲ ਹੋ ਗਿਆ ਜਾਂ ਹੋਰ ਪਿੰਡ ਹੋਗੇ ਉਹ ਢਏ ਪਏ ਨੇ ਬੜਨਯੋਗ ਨਹੀਂ ਹੈਗੇ 50 50 ਕਿਲੇ ਵਾਲੇ ਜ਼ਿਮੀਦਾਰ ਵੀ ਰਾਸ਼ਨ ਲੈਣ ਲਈ ਲਾਈਨਾਂ ਚ ਖੜੇ ਮਜਬੂਰੀ ਹੈ ਉਹਨਾਂ ਦੀ ਬਹੁਤ ਵੱਡੀ ਲੱਗਦਾ ਤੁਹਾਡੀ ਸੰਸਥਾ ਕਿਹੜਾ ਇਨੀਸ਼ੀਏਟ ਲੈ ਰਹੀ ਹੈ ਪਹਿਲੀ ਗੱਲ ਜਿਹੜੇ ਸਟੈਪ ਐਦੇ ਹ ਅਲਗ ਅਲਗ ਮੈਂ ਤਾਂ ਜਿਵੇਂ ਪਹਿਲੀ ਗੱਲ ਕਿ ਏਸੀ ਵੀ ਰੈਸਕਿਊ ਤੇ ਦੂਜੀ ਗੱਲ ਹੈਗੀ ਸੀ ਉਹਨਾਂ ਦੇ ਖਾਣ ਪੀਣ ਦੀਆਂ ਬੇਸਿਕ ਜਿਹੜੀਆਂ ਕਿ ਉਹਨਾਂ ਨੇ ਸਰਵਾਈਵਲ ਜਿਹੜੀਆਂ ਨੀਡਸ ਐ ਕਿਦਾਂ ਪੂਰੀਆਂ ਕਰਨੀਆਂ ਤੀਜੀ ਗੱਲ ਹੈਗੀ ਐਸ ਵੇਲੇ ਬਿਮਾਰੀਆਂ ਨਾਲ ਜੂਝ ਰਹੇ ਪਸ਼ੂ ਔਰ ਬਿਮਾਰੀਆਂ ਨਾਲ ਜੂਝ ਰਹੇ ਉਹ ਮਨੁੱਖ ਸਾਡੇ ਭੈਣ ਭਰਾ ਤੇ ਇਹ ਵੱਡੀ ਐਸ ਵੇਲੇ ਦੀ ਸਮੱਸਿਆ ਨਾਲ ਦੀ ਨਾਲ ਉਹਨਾਂ ਨੇ ਘਰਾਂ ਦੇ ਵਿੱਚ ਵੜਨਾ ਹੁਣ ਇੱਕ ਘਰ ਦੇ ਵਿੱਚ ਉਹਨਾਂ ਨੇ 4 ਜਾਣੇ 4 ਪਰਿਵਾਰ ਹੋਰ ਇਕੱਠੇ ਕਰਕੇ ਰੱਖੇ ਹੋਏ ਸੀ ਹੁਣ ਇੱਕ ਮਕਾਨ ਦੇ ਵਿੱਚ ਜਦੋਂ 5 5 ਪਰਿਵਾਰ ਰਹਿ ਰਹੇ ਹੋਣ ਇੱਕ ਘਰ ਦੇ ਵਿੱਚ ਕੀ ਹਾਲਤ ਹੋਊਗੀ ਉੱਥੇ ਟਾਇਲਟ ਤਾਂ ਉਹੀ ਹੈਗੇ ਨਾ ਸਪੇਸ ਤਾਂ ਉਨੀ ਹੀ ਹੈਗੀ ਹੈ ਪਰ ਮੈਂ ਸਲੂਟ ਕਰਦਾ ਉਹਨਾਂ ਦੀ ਭਾਵਨਾਵਾਂ ਨੂੰ ਕਿ ਉਹ ਇੱਕ ਦੂਜੇ ਨੂੰ ਕੋਆਪਰੇਟ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਸੀ ਪਰ ਸਰੀਰ ਦੀਆਂ ਲੋੜਾਂ ਨੂੰ ਕਿਵੇਂ ਨਜ਼ਰ ਅੰਦਾਜ਼ ਕਰਾਂਗੇ ਹੁਣ ਉਹਨਾਂ ਲਈ ਹੈਲਥ ਦੀ ਪ੍ਰੋਬਲਮ ਉਹਦੇ ਲਈ ਅਸੀਂ ਆਪਣੇ ਵੱਲੋਂ ਜਿਹੜੀ ਕੋਸ਼ਿਸ਼ ਪਰਾਵਾਸਰਾ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਇੱਕ ਜੋ ਸਾਨੂੰ ਡਾਕਟਰ ਨੇ ਕਿਹਾ ਸਾਡੇ ਕੋਲ ਇੱਥੇ ਐਮ ਡੀ ਮੈਡੀਸਨ ਡਾਕਟਰ ਦੀ ਡਿਊਟੀ ਇਹ ਲਗਾਈ ਹੋਈ ਸੀ ਵੀ ਸਾਨੂੰ ਦੱਸੋ ਇਹ ਸਮੱਸਿਆਵਾਂ ਨੂੰ ਹੁਣ ਆਪਾਂ ਕਿੱਦਾਂ ਕੀ ਕੀ ਅਰੇਂਜਮੈਂਟ ਦੀ ਲੋੜ ਹੈ ਉਹਨੇ ਕਿਹਾ ਜੀ ਬੱਸ ਦੇ ਵਿੱਚ ਇਹ ਅਰੇਂਜਮੈਂਟ ਚਾਹੀਦਾ ਉਹਦੇ ਲਈ ਅਸੀਂ ਮੋਬਾਈਲ ਕਲੀਨਿਕ ਮੋਬਾਈਲ ਮੈਡੀਕਲ ਮੋਬਾਈਲ ਮੈਡੀਕਲ ਯੂਨਿਟ ਜਿਹੜਾ ਹੈਗਾ ਉਹ ਤਿਆਰ ਕੀਤਾ ਇਸ ਵੇਲੇ ਤਿਆਰ ਹੋ ਚੁੱਕਿਆ ਹੈਗਾ ਉਹ ਮੈਡੀਕਲ ਯੂਨਿਟ ਦੇ ਵਿੱਚ ਇੱਕ ਲੈਬ ਜਿਹੜੀ ਜਿਸ ਲੈਵਲ ਦੀ ਲੈਬ ਦੀ ਲੋੜ ਹੈਗੀ ਹੈ ਡਾਕਟਰ ਨੇ ਦੱਸਿਆ ਅਸੀਂ ਉਸ ਲੈਵਲ ਦੀ ਲੈਬ ਤੇ ਮਸ਼ੀਨਾਂ ਤੇ ਦੂਜੀ ਉਸ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਵੀ ਇੰਨੀ ਕੁ ਆਕਸੀਜਨ ਦੀ ਸਪਲਾਈ ਚਾਹੀਦੀ ਹੈ ਕਿੰਨੀ ਜਗ੍ਹਾ ਤੇ ਚਾਹੀਦੀ ਹੈਗੀ ਹੈ ਕਿਸ ਤਰ੍ਹਾਂ ਦੀ ਮੈਡੀਸਨ ਫਾਰਮੇਸੀ ਕਿਦਾਂ ਦੀ ਚਾਹੀਦੀ ਹੈਗੀ ਹੈ ਤੇ ਕਿਦਾਂ ਦਾ ਜੇਕਰ ਅਮਰਜੈਂਸੀ ਹਾਲਾਤ ਹੈ ਨਾਲ ਇੱਕ ਆਪਾਂ ਨੂੰ ਐਂਬੂਲੈਂਸ ਵੀ ਚਾਹੀਦੀ ਹੈਗੀ ਤੇ ਉਹਦੇ ਵਿੱਚ ਜੋ ਅਰੇਂਜਮੈਂਟ ਦੀ ਲੋੜ ਸੀ ਅਸੀਂ ਕਾਫੀ ਹੱਦ ਤੱਕ ਇੱਕ ਵਾਸਤੇ ਜਿਹਦਾ ਕਿ ਲਗਭਗ 1 ਕਰੋੜ ਰੁਪਏ ਦੇ ਪਲਾਸੀ ਖਰਚਾ ਹੋਣਾ ਤੇ ਉਸ ਦੇ ਵਿੱਚ ਅਸੀਂ ਲੈ ਕੇ ਅੱਜ ਸ਼ਾਮ ਤੱਕ ਸਾਨੂੰ ਰਿਪੋਰਟ ਸ਼ਾਇਦ ਦੁਪਹਿਰ ਤੱਕ ਆ ਜਾਏਗੀ ਕਿ ਹੁਣ ਉੱਥੇ ਬੱਸ ਲੱਗ ਸਕਦੀ ਹੈ ਸੈਂਟਰਲ ਪਲੇਸ ਜਿਹੜੀ ਡਿਸਾਈਡ ਕੀਤੀ ਹੈਗੀ ਜਿਸ ਦੇ ਵਿੱਚ ਇੱਕ ਸਾਡੀ ਐਂਬੂਲੈਂਸ ਹੋਏਗੀ ਕਿਉਂਕਿ ਬਹੁਤ ਸਾਰੇ ਐ ਜਿਨ੍ਹਾਂ ਦੀ ਬੜੇ ਅਲੱਗ-ਅਲੱਗ ਹਾਲਾਤ ਆਏ ਹਨ ਕਿ ਬਹੁਤ ਘਬਰਾਟ ਹੋ ਰਹੀ ਹੈ ਹਾਰਡ ਦੀਆਂ ਪ੍ਰੋਬਲਮਾਂ ਐ ਮੈਂ ਫੇਰ ਕਹਿੰਦਾ ਵੀ ਸਟ੍ਰੈਸ ਵਿੱਚ ਪਹਿਲੇ ਇੰਜ ਹੀ ਰਹੀ ਸੀ ਪਰ ਉਹਦੀ ਡਿਗਰੀ ਬਹੁਤ ਥਾਈ ਹੋਈ ਐ ਉੱਥੇ ਜਿਸ ਤਰ੍ਹਾਂ ਦੀ ਵੀ ਸਾਡੀ ਮੈਡੀਕਲ ਟੀਮ ਜਿਹੜੀ ਹੈਗੀ ਉਹ ਵਿੱਚ ਲੈਬ ਵਾਲੇ ਹੋਣਗੇ, ਮੈਡੀਸਨ ਵਾਲ ਡਾਕਟਰ ਜਿਹੜੇ ਹੈਗੇ ਆ ਉਹ ਹੋਣਗੇ, ਫਾਰਮੇਸੀ ਵਾਲੇ ਹੋਣਗੇ। ਜਿਸ ਤਰ੍ਹਾਂ ਦੀ ਵੀ ਇੱਕ ਟੀਮ ਜਿਹੜੀ 10 ਤੋਂ 10 ਪਲੱਸ ਮੈਂਬਰ 15 ਦਾ ਜਿਹੜੇ ਐ ਪੈਰਾਮੈਡੀਕਲ ਸਟਾਫ ਉਹਦੇ ਨਾਲ ਅਸੀਂ ਉੱਥੇ ਜਾ ਕੇ ਬਾਕੀ ਸਮੇਂ ਸਮੇਂ ਦੇ ਜੋ ਲੋੜਾਂ ਹੋਣਗੀਆਂ ਉਹਦੇ ਮੁਤਾਬਕ ਅਸੀਂ ਕੋਸ਼ਿਸ਼ ਕਰਾਂਗੇ ਐਸ ਵੇਲੇ ਪਸ਼ੂਆਂ ਦਾ ਚਾਰਾ, ਪਸ਼ੂਆਂ ਦੀ ਹੈਲਥ ਤੇ ਬੰਦਿਆਂ ਦੀ ਹੈਲਥ। ਤੇ ਇਹ ਐਸ ਵੇਲੇ ਹਾਈ ਪ੍ਰਾਇੋਰਟੀ ਤੇ ਸਾਨੂੰ ਸਾਹਮਣੇ ਦਿਖ ਰਿਹਾ ਹੈਗਾ। ਕਿਉਂਕਿ ਜਦੋਂ ਸਨੇਕ ਬਾਈਟ ਦੀ ਮੈਂ ਬੜੀ ਕਲੀਅਰਲੀ ਗੱਲ ਕਰਦੇ ਆ ਕਿ ਸਨੇਕ ਬਾਈਟ ਦੇ ਨਾਲ ਜਿਹੜੀ ਡੈਥ ਹੋ ਰਹੀ ਹੈ ਸਾਡੇ ਉੱਥੇ ਸਾਡੇ ਹੁੰਦਿਆਂ ਵੀ ਹੋਇਆ ਉਹਦੇ ਨਾਲ ਕਹਿੰਦੇ ਅਸੀਂ ਲੈ ਕੇ ਕਿੱਥੇ ਜਾਈਏ ਤੇ ਉਹਦੀ ਮੈਡੀਸਨ ਤੇ ਉਹਦੇ ਲਈ ਡਾਕਟਰ ਦਾ ਪ੍ਰੋਪਰ ਟਰੀਟਮੈਂਟ ਕਹਿੰਦੇ ਤੁਸੀਂ ਨਾਲ ਲੈ ਕੇ ਆਇਓ ਉਹ ਉਹ ਚੀਜ਼ ਸਾਰੀ ਅੱਜ ਮੇਰੇ ਨਾਲ ਸਾਡੀ ਫਾਈਨਲ ਹੋ ਜਾਏਗੀ ਕੁਝ ਮਸ਼ੀਨਾਂ ਸੀ ECG ਵਗੈਰਾ ਦੀਆਂ ਉਹ ਜਿਹੜੀਆਂ ਸੀ ਜਿੱਦਾਂ ਡਾਕਟਰ ਨੇ ਕਿਹਾ ਕਾਰਡੀਓ ਕਮਿਊਨਿਟਰ ਇਹਦੇ ਚ ਲੱਗੇ ਹੋਏ ਹੈਗੇ ਤੇ ਮੈਨੂੰ ਲੱਗਦਾ ਵੀ ਇੱਕ ਲੋੜੀਂਦੀ ਫਰਸਟ ایڈ ਉੱਥੇ ਦੇ ਕੇ ਜੇ ਲੋੜ ਪੈਂਦੀ ਹੈ ਸਾਨੂੰ ਜਿੰਨਾ ਉਸ ਤਰ੍ਹਾਂ ਫਿਰ ਅਸੀਂ ਐਂਬੂਲੈਂਸ ਸਾ ਤੇ ਐਂਬੂਲੈਂਸ ਦੇ ਵਿੱਚ ਵੀ ਅਰੇਂਜਮੈਂਟ ਹੈਗਾ ਇਸ ਤਰ੍ਹਾਂ ਦਾ ਫਿਰ ਉਹਨੂੰ ਹਸਪੀਟਲਾਈਜ਼ ਕਰਨ ਦੀ ਲੋੜ ਹੈ ਉਹਨੂੰ ਅਸੀਂ ਹਸਪੀਟਲ ਸ਼ਿਫਟ ਕਰਾਂਗੇ ਨਾਲ ਦੀ ਨਾਲ ਫਿਰ ਉਹ ਮਕਾਨਾਂ 'ਚ ਵੜਨ ਦੀ ਗੱਲ ਕਰਦੇ ਆਂ ਸੀ ਆਪਣੇ ਮਕਾਨਾਂ 'ਚ ਵੜੀ ਵੀ ਦੂਜੇ ਦੇ ਘਰ ਦੇ ਵਿੱਚ ਅਸੀਂ ਇੰਨੀ ਦੇਰ ਕਿੱਦਾਂ ਰਹਾਂਗੇ ਤੇ ਉਹਨਾਂ ਦੇ ਘਰਾਂ ਦੇ ਵਿੱਚ ਵੜਨ ਦੇ ਲਈ ਉਹਨਾਂ ਦੀ ਜਿਹੜੀ ਘਰਾਂ ਦੀ ਮੇਨਟੇਨੈਂਸ ਰਿਪੇਅਰ ਦੀ ਗੱਲ ਆ ਰਹੀ ਹੈ ਇਹ ਵੀ ਨਾਲ ਦੀ ਨਾਲ ਚੱਲ ਰਹੀ ਹੈ ਪਰ ਇਸ ਵੇਲੇ ਜਿਹੜਾ ਹਾਈ ਪ੍ਰਾਇੋਰਟੀ ਸਾਡੇ ਨਾਲ ਟੀਮ ਜਿਹੜੀ ਹੈ ਉਹ ਹੈਲਥ ਨਾਲ ਸੰਬੰਧਿਤ ਹੈ ਤੇ ਪਸ਼ੂਆਂ ਦੀ ਹੈਲਥ ਤੇ ਸਾਡੇ ਭੈਣ ਭਰਾਵਾਂ ਦੀ ਹੈਲਥ ਤੇ ਈ ਕੋ ਉਹਨਾਂ ਦੇ ਚਾਰੇ ਨਾਲ ਸੰਬੰਧਿਤ ਜ ਗੌਰੀ ਕਰਦੀਆਂ ਜੀ ਸਰਵੇ ਕਰਦੀਆਂ ਪਰ ਜਿਹੜੀ ਹੁਣ ਜਿਸ ਤਰ੍ਹਾਂ ਦੇ ਹਾਲਾਤ ਨੇ ਪੰਜਾਬ ਜਿਸ ਤਰ੍ਹਾਂ ਪੰਜਾਬ ਦੇ ਨਾਲ ਖੜਿਆ ਹੈ ਲੱਗਦਾ ਕਿ ਵੱਡੀ ਮਿਸਾਲ ਖੜੀ ਕੀਤੀ ਗਈ ਹੈ ਕਿਉਂਕਿ ਵੱਡੀ ਟਰੈਜਡੀ ਹੋਈ ਆ ਲੋਕ ਬਿਲਕੁਲ ਉਜੜ ਚੁੱਕੇ ਨੇ ਅਸੀਂ ਤਾਂ ਕਾਬਿਲ ਕੰਦਾਰ ਜਾਣੇ ਪਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬੀਆਂ ਨੇ ਕਰਿਆ ਵਾਕਬਾਨ ਨਹੀਂ ਨਹੀਂ ਪੰਜਾਬੀਆਂ ਨੇ ਨਹੀਂ ਗੱਲਾਂ ਕੀਤਾ ਪੰਜਾਬੀਆਂ ਨੇ ਤਾਂ ਕੀਤਾ ਹੀ ਕੀਤਾ ਮੈਂ Rajasthan ਵਾਲੇ ਵੀ ਉੱਥੇ ਦੇਖੇ ਹਾਂ ਮੈਂ ਉੱਥੇ ਹਰਿਆਣੇ ਵਾਲੇ ਵੀ ਦੇਖੇ ਹਾਂ ਤੇ ਮੈਨੂੰ ਲੱਗਦਾ ਜਿਨ੍ਹਾਂ ਦੇ ਸਾਡੇ ਅੰਦਰ ਹੀ ਇਨਸਾਨੀਅਤ ਹੈਗੀ ਹੈ ਹਿੰਦੁਸਤਾਨ ਦੇ ਅੰਦਰ ਟਿੱਟਾਂ ਦਾ ਹਲਾਂਬਾ ਲੈ ਗਿਆ ਜੀ ਮੈਂ ਕਹਿਆ ਇਹ ਹਲਾਂਬਾ ਹੈ ਹੀ ਨਹੀਂ ਕੋਈ ਮੰਨਦੇ ਹੋ ਕਿ ਇਸ ਮੁਸੀਬਤ ਨੇ ਇੱਕ ਕਰਤਾ ਪਾਇਆ ਮੈਂ ਇਹ ਕਹਿੰਦਾ ਪੰਜਾਬ ਹੈ ਇੱਕ ਹੈ ਸਾਡਾ ਦੇਸ਼ ਹੈ ਇੱਕ ਹੈ ਇਹਦੇ ਵਿੱਚ ਪਾੜਨ ਵਾਲੀਆਂ ਤਾਕਤਾਂ ਨੂੰ ਸਮਝਣਾ ਚਾਹੀਦਾ ਸਬਕ ਲੈਣ ਗਿਆ ਮੈਨੂੰ ਲੱਗਦਾ ਸਾਨੂੰ ਸਬਕ ਲੈਣ ਦੀ ਲੋੜ ਹੈ ਪਵਿੱਤਰ ਗ੍ਰੰਥਾਂ ਦੀ ਬਾਣੀ ਦੇ ਵਿੱਚ ਬੜਾ ਕਲੀਅਰ ਲਿਖਿਆ ਵੀ ਸਾਨੂੰ ਪਾੜਨ ਵਾਲੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਦਾ ਧਿਆਨ ਰੱਖੋ ਇੰਨਾ ਦਰਦ ਹੈਗਾ ਆਵੇਂ ਸਾਡੇ ਉਹ ਅਲੱਗ-ਅਲੱਗ ਜਗ੍ਹਾ ਤੋਂ ਵੀਰ ਆਏ ਮੈਂ ਕਿਹਾ ਰਾਜਸਥਾਨ ਵਾਲਾ ਸੱਜਣ ਸਾਡੇ ਨਾਲ ਚੱਲਿਆ ਬੋਰਡ ਦੇ ਵੀ ਜਿੱਥੋਂ ਨੰਗ ਨਹੀਂ ਸਕਦੀ ਸੀ ਮੈਨੂੰ ਕਹਿੰਦੇ ਵੀਰ ਜੀ ਐਂਡ ਵਾਲਾ ਘਾਰ ਹੈ ਇਹ ਤੁਸੀਂ ਇਸ ਤੋਂ ਅੱਗੇ ਨਾ ਜਾਓ ਤੁਹਾਡੀ ਬੋਰਡ ਨੂੰ ਖਿੱਚ ਲੈਣਾ ਉਹਨੇ ਇੰਨਾ ਪਾਣੀ ਦਾ ਵਹਾਅ ਹੈ ਉਹ ਵੀਰ ਕਹਿੰਦਾ ਅੱਗੇ ਫਸੇ ਹੋਏ ਆ ਕੁਝ ਲੋਕ ਉਹਨੇ ਬੋਟ ਨੂੰ ਕਿਸ ਤਰੀਕੇ ਨਾਲ ਤੇਜ਼ ਵਹਾਅ ਦੇ ਵਿੱਚੋਂ ਕੱਢ ਕੇ ਪਰਲੇ ਪਾਸੇ ਲੈ ਕੇ ਗਿਆ ਤੇ ਮੈਂ ਹੈਰਾਨ ਸੀ ਵੀ ਜਿਹੜੇ ਸਾਡੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵੀਰ ਤੇ ਸਾਡੇ ਦੂਜੀਆਂ ਸਟੇਟਾਂ ਦੇ ਵੀਰ ਭੈਣ ਭਰਾਵਾਂ ਨੇ ਆਪਣੇ ਸਾਰੇ ਭੈਣ ਭਰਾਵਾਂ ਦੀ ਮਦਦ ਬੜੀ ਖੁੱਲ੍ਹ ਕੇ ਕਰਨ ਦੀ ਕੋਸ਼ਿਸ਼ ਕੀਤੀ ਹੈ ਸਮੱਸਿਆਵਾਂ ਆਈਆਂ ਸਿਰਫ ਮੈਂ ਤੁਹਾਡੇ ਨਾਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਜੇ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਪਹਿਲਾ ਸਟੈਪ ਸੀ ਉਹ ਹੁਣ ਸੈਕੰਡ ਤੇ ਜਿਹੜੀ ਜਿਹੜੀ ਹਾਈ ਪ੍ਰਾਇੋਰਟੀ ਕਹੋ ਫਰਸਟ ਪ੍ਰਾਇੋਰਟੀ ਸੀ ਸੈਕੰਡ ਥਰਡ ਸਾਨੂੰ ਐਦਾਂ ਡਿਵਾਈਡ ਕਰਕੇ ਆਪਣੇ ਭੈਣ ਭਰਾਵਾਂ ਦੀ ਰੀਹੈਬਿਲੀਟੇਸ਼ਨ ਪੁਨਰਵਾਸ ਨੂੰ ਜਿਹੜਾ ਹੈਗਾ ਉਹਦੇ ਉੱਤੇ ਸਾਨੂੰ ਮਦਦ ਕਰਨ ਦੀ ਕਹੋ ਜਾਂ ਆਪਣੀ ਫਰਜ਼ ਨਿਭਾਉਣ ਦੀ ਲੋੜ ਹੈਗੀ ਹੈ ਉਹਦੇ ਵਿੱਚ ਸਟ੍ਰੈਟਜੀ ਦੀ ਲੋੜ ਹੈਗੀ ਹੈ ਹੁਣ ਸਵਾਲ ਜਿਵੇਂ ਆਇਆ ਕਿ ਕੰਮ ਕਰਨ ਦੇ ਵਿੱਚ ਉਹ ਜਿੰਨੇ ਵੀ ਸਾਡੇ ਭੈਣ ਭਰਾ ਪੰਜਾਬ ਦੇ ਆ ਹਰਿਆਣਾ ਹਿਮਾਚਲ ਆ ਅਲੱਗ-ਅਲੱਗ ਸਟੇਟਾਂ ਦੇ ਹੈਗੇ ਆ ਉਹਨਾਂ ਦੇ ਲਈ ਇੱਕ ਸਟ੍ਰੈਟਜੀ ਬਣਾਉਣੀ ਬਹੁਤ ਜ਼ਰੂਰੀ ਹੈ ਕਿ ਇਸ ਏਰੀਏ ਵਿੱਚ ਕਿਸ ਨੇ ਕੰਮ ਕਰਨਾ ਇਹਨੂੰ ਮੈਂ ਪਿਛਲੇ ਹਫ਼ਤੇ ਤੋਂ ਸੋਚੀ ਜਾ ਰਿਹਾ ਵੀ ਇਹਦਾ ਕਿਸ ਤਰੀਕੇ ਨਾਲ ਜੇ ਪ੍ਰਸ਼ਾਸਨ ਇਹਦੇ ਵਿੱਚ ਹੈਲਪ ਕਰੇ ਤਾਂ ਬਹੁਤ ਵੱਡੇ ਰਿਜ਼ਲਟ ਮਿਲ ਸਕਦੇ ਆ ਮਡੇ ਡਿਫਰੈਂਟ ਰਿਜ਼ਲਟ ਮਿਲ ਸਕਦੇ ਆ ਕਿਉਂਕਿ ਇੱਕ ਸਾਈਡ ਸਾਡੀਆਂ ਵੋਟਸ ਜਾ ਰਹੀਆਂ ਸੀ ਹੁਣ ਜਿੱਥੇ ਚਾਰ ਬੋਰਡਸ ਇੱਕ ਸਾਈਡ ਜਾ ਰਹੀਆਂ ਉੱਥੇ ਪੰਜਵੀਂ ਵੋਟ ਵੀ ਉਧਰ ਟਿਲੀ ਜਾਵੇ ਤੇ ਦੂਜੇ ਪਾਸੇ ਬੰਦੇ ਤਰਸ ਰਹੇ ਉਹ ਕਹਿੰਦੇ ਵੀ ਇਹਦੀ ਹੈਲਥ ਦੀ ਪ੍ਰੋਬਲਮ ਬੇਚਾਰੇ ਦੀ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਜਿੱਦੇ ਚ ਡੈਥ ਦੇ ਵਿੱਚ ਮਤਲਬ ਜੋ ਸਾਹਮਣੇ ਆਉਂਦੀ ਅਸੀਂ ਘਟਨਾਵਾਂ ਨਾ ਉਹ ਚੀਜ਼ਾਂ ਦੇ ਵਿੱਚ ਮਤਲਬ ਇੱਕ ਸਟੱਡੀ ਬਣਾ ਕੇ ਵੀ ਆ ਪਿੰਡ ਇੰਨੇ ਪਿੰਡ ਆ ਰੂਟ ਆ ਅਫੈਕਟਿਡ ਆ ਜ਼ਿਲ੍ਹਾ ਹੈਗਾ ਇਸ ਦੇ ਵਿੱਚ ਇਹ ਡਾਇਰੈਕਸ਼ਨ ਦੇ ਵਿੱਚ ਜਾਣਾ ਹੈਗਾ ਤੇ ਇਹ ਪਿੰਡ ਜਿਹੜੇ ਹੈਗੇ ਆ ਇਹ ਜਿਕਰ ਜਿਹੜੀ ਸਰਕਾਰ ਦੇ ਵੱਲੋਂ ਜਿਹੜੀਆਂ ਟੀਮਾਂ ਲੱਗੀਆਂ ਹੋਰ ਰਿਸਪੌਂਸਿਬਿਲਟੀ ਲੈਣਗੀਆਂ ਜਿਵੇਂ ਕੋਵਿਡ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਅਸੀਂ ਦੀ ਵੀ ਇਹ ਟੋਟਲ ਪਿੰਡ ਐਸ ਜ਼ਿਲ੍ਹੇ ਦੇ ਇੰਨੇ ਅਫੈਕਟਿਡ ਹੈਗੇ ਆ ਤੇ ਇੰਨੀਆਂ ਇੱਥੇ ਸਾਡੀਆਂ ਜੋ ਵੀ ਹੈ ਸਰਕਾਰ ਦੀਆਂ ਜਾਂ ਗੈਰ ਸਰਕਾਰੀ ਜਾਂ ਧਾਰਮਿਕ ਜਾਂ ਸੰਸਥਾਵਾਂ ਹੈਗੀਆਂ ਇਸ ਤਰੀਕੇ ਨਾਲ ਡਿਵਾਈਡ ਕਰਕੇ ਉਹਨਾਂ ਨੇ ਕੰਮ ਕਰਨਾ ਕੰਮ ਬਹੁਤ ਜ਼ਿਆਦਾ ਹੋ ਸਕਦਾ ਪਰ ਇਸ ਚੀਜ਼ ਦੀ ਵੱਡੇ ਪੱਧਰ ਤੇ ਘਾਟ ਦੇਖੀ ਗਈ ਹੈ ਬਾਹਰ ਲੜਾਈਆਂ ਝਗੜੇ ਵੀ ਵਿੱਚ ਦੇਖੇ ਗਏ ਹਨ ਤੇ ਉਹਦੇ ਵਿੱਚ ਕੁਝ ਸਾਥੀ ਜਿਹੜੇ ਹੈਗੇਆਂ ਕਈ ਵਾਰ ਜਿਹੜੀ ਰਿਐਲਿਟੀ ਸੀ ਮੈਂ ਪਹਿਲੀਆਂ ਵੀ ਜਿਹੜੀਆਂ ਜਿੱਥੇ ਇਹੋ ਹੀ ਮਾਰਾ ਫਲਡ ਫਲੋਡ ਆਇਆ ਉਹਨਾਂ ਜਿੱ ਜਾ ਕੇ ਵੀ ਦੇਖਿਆ ਮੈਨੂੰ ਸੁਪਰੀਮ ਕੋਰਟ ਤੋਂ ਵੀ ਸਤਕਾਰਯੋਗ ਜੱਜ ਸਾਹਿਬਾਨਾਂ ਨੇ ਮੀਟਿੰਗ ਕਰਕੇ ਇਹ ਗੱਲ ਥੋੜੀ ਜਿਹੀ ਮਹਿਸੂਸ ਕੀਤੀ ਵੀ ਜਿਹੜੇ ਬਹੁਤ ਜ਼ਿਆਦਾ ਨੀੜੀ ਸਾਡੇ ਸਿਟੀਜ਼ਨ ਹੈ ਉਹਨਾਂ ਤੱਕ ਰਾਹਤ ਪਹੁੰਚਾਉਣਾ ਇੱਕ ਵੱਡਾ ਸੰਘਰਸ਼ ਹੁੰਦਾ ਹੈ ਇਸ ਕਰਕੇ ਕਈ ਚੀਜ਼ਾਂ ਬਾਹਰ ਸਟੋਰ ਵੀ ਕੀਤੀਆਂ ਜਾਂਦੀਆਂ ਸੀ ਕੁਝ ਲੋਕ ਤਾਂ ਉਹਨਾਂ ਨੂੰ ਬਾਅਦ ਦੇ ਵਿੱਚ ਮੰਨ ਸਕਦੇ ਆ ਪਰ ਕੁਝ ਚੀਜ਼ਾਂ ਜਿਹੜੀਆਂ ਇਦਾਂ ਹੀ ਖੂਨ ਪਸੀਨੇ ਦੀ ਕਮਾਈ ਦੇ ਨਾਲ ਜਿਹੜੀਆਂ ਕਿ ਭੇਜੀਆਂ ਜਾਂਦੀਆਂ ਏ ਸਮਾਜਦਰਦੀਆਂ ਵੱਲੋਂ ਉਹ ਲੋਡ ਬੰਦਾ ਤੱਕ ਪਹੁੰਚ ਪਹੁੰਚਾਉਣ ਦੇ ਵਿੱਚ ਇੱਕ ਵੱਡਾ ਸੰਘਰਸ਼ ਕਰਨਾ ਪੈਂਦਾ ਇਹਦੇ ਲਈ ਜੇ ਗਵਰਨਮੈਂਟ ਅੱਗੇ ਆ ਕੇ ਸਟ੍ਰੈਟਜੀ ਬਣਾ ਲਵੇ ਜਾਂ ਸੰਸਥਾਵਾਂ ਨੂੰ ਮੈਂ ਬੇਨਤੀ ਕਰਦਾ ਤੁਹਾਡੇ ਥਰੂ ਸਾਰਾ ਸਾਡਾ ਸਤਕਾਰਯੋਗ ਮੀਡੀਆ ਤੁਸੀਂ ਇਹਨਾਂ ਦਾ ਦਰਦ ਰੱਖਦੇ ਹੋ ਆਇਓ ਆਪਣੇ ਭੈਣ ਭਰਾਵਾਂ ਦੇ ਉਹਨਾਂ ਦਾ ਦਰਦ ਜਿਹੜਾ ਹੈਗਾ ਉਹ ਸਮਾ ਘਰ ਘਰ ਤੱਕ ਪਹੁੰਚਾਉਣ ਦੇ ਲਈ ਮੈਂ ਬੇਨਤੀ ਕਰਦਾ ਵੀ ਜਿੱਥੇ ਤਾਂ ਕੋਈ ਆਵਾਜ਼ ਆ ਰਹੀ ਹੈ ਜੇਕਰ ਆਪਾਂ ਇਕੱਠੇ ਹੋ ਕੇ ਇੱਕ ਪਲੈਨਿੰਗ ਕਰ ਲਈਏ ਵੀ ਕਿਸ ਤਰੀਕੇ ਨਾਲ ਕਿਹੜੇ-ਕਿਹੜੇ ਏਰੀਆ ਨੂੰ ਕਿਸ ਨੇ ਸੰਭਾਲਣਾ ਹੈ ਔਰ ਕਿਸ ਨੇ ਮੈਡੀਕਲ ਸੇਵਾਵਾਂ ਨਿਭਾਉਣੀਆਂ ਹੈ ਔਰ ਕਿਸ ਨੇ ਕਿਸ ਸਾਧ ਤੱਕ ਜਿਹੜੀ ਹੈ ਉਹਨਾਂ ਨੂੰ ਘਰਾਂ ਤੱਕ ਸੈਲਟ ਕੱਢਣੀ ਹੈ ਉਹਨਾਂ ਦੇ ਘਰਾਂ ਦੀ ਮੇਨਟੇਨੈਂਸ ਜਿਹੜੀ ਹੈਗੀ ਕਰਕੇ ਉਹਨਾਂ ਨੂੰ ਘਰ ਵੜਦੇ ਕਰਨਾ ਹੈ ਇਹ ਬਹੁਤ ਸਾਰੀਆਂ ਇਸ ਵੇਲੇ ਦੀਆਂ ਲੋੜਾਂ ਹੈਗੀਆਂ ਜੇਕਰ ਆਪਾਂ ਡਿਵਾਈਡ ਕਰ ਲਈਏ ਇਹਨਾਂ ਨੂੰ ਤੇ ਉਹਨਾਂ ਨੂੰ ਵੱਡੇ ਪੱਧਰ ਤੇ ਜਲਦੀ ਰਾਹਤ ਮਿਲ ਸਕਦੀ ਹੈ ਉਹਨਾਂ ਦਾ ਮੈਂਟਲ ਸਟ्रेस ਘਟ ਸਕਦਾ ਹੈ ਤੇ ਉਹਨਾਂ ਦੀ ਸਿਹਤ ਤੇ ਉਹਨਾਂ ਦੇ ਪਸ਼ੂਆਂ ਦੀਆਂ ਚਾਰੇ ਦੀਆਂ ਪ੍ਰੋਬਲਮਸ ਜਿਹੜੀਆਂ ਇਸ ਵੇਲੇ ਫੀਡ ਦੀਆਂ ਪ੍ਰੋਬਲਮਸ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰੋਬਲਮਸ ਹੈ ਤੇ ਉਹਨਾਂ ਕੋਲ ਇਹ ਨਹੀਂ ਕਿ ਹੁਣ ਜਿਹੜੀ ਖੇਤੀਬਾੜੀ ਜਾਂ ਜੋ ਵੀ ਕੰਮ ਕਰਦੇ ਸੀ ਉਹਦੇ ਮੈਂ ਫੇਰ ਦੱਸਦਾ ਵੀ ਜਿਹੜੀ ਤਨਖਾਹ ਆਉਂਦੀ ਹੈ ਭਾਵੇਂ ਫਸਲ ਆਉਂਦੀ ਉਹ ਪਹਿਲਾਂ ਹੀ ਖਾਦੀ ਹੁੰਦੀ ਹੈ ਉਹ ਮਤਲਬ ਇੰਨੀ ਜਿਆਦਾ ਮੰਗਿਆਈ ਹੈ ਤੁਸੀਂ ਸਾਰੇ ਜਾਣਦੇ ਆ ਉਹਨਾਂ ਜੇ ਕਹੀ ਹੈ ਨਾ ਵੀ ਹਾਂ ਉਹਨਾਂ ਨੂੰ ਆਪਾਂ ਆਸਮਾਨ ਦੇ ਦਿੱਤਾ ਸੀ ਤੇ ਹੁਣ ਲੋਡ ਨਹੀਂ ਉਹ ਤਾਂ ਖਤਮ ਹੋ ਚੁੱਕਿਆ ਹੈਗਾ ਤੇ ਇਹਨਾਂ ਉਹਨਾਂ ਕੋਲ ਕੋਈ ਸਟੋਰ ਨਹੀਂ ਹੈਗਾ ਸਾਮਾਨ ਇਹ ਜਿਹੜਾ ਲਿਊਜ਼ਨ ਹੈ ਸਾਨੂੰ ਭਰਮ ਹੈਗਾ ਅੰਦਰ ਜਾ ਕੇ ਤੁਸੀਂ ਦੇਖੋਗੇ ਉਹਨਾਂ ਨੂੰ ਮਤਲਬ ਤੁਹਾਡੇ ਤੇ ਗਿਲੇ ਸ਼ਿਕਵੇ ਵੀ ਬਹੁਤ ਹੈਗੀਆਂ ਸਾਡੇ ਤੇ ਗਿਲੇ ਸ਼ਿਕਵੇ ਸਾਡੇ ਤੇ ਬਹੁਤ ਹੈਗੀਆਂ ਵੀ ਸਾਡੀ ਅੰਦਰ ਵੜ ਕੇ ਸਾਰ ਲੋ ਸਾਡੇ ਅੰਦਰ ਵੜ ਕੇ ਸਾਡੇ ਘਰ ਦੇ ਅੰਦਰ ਵੜ ਕੇ ਸਾਡੇ ਹਾਲਾਤ ਦੇਖੋ ਵੀ ਇਹੋ ਜਿਹੇ ਹਾਲਾਤਾਂ ਚਾਹ ਛੱਤ ਡਿਗ ਚੁੱਕੀ ਹੈ ਦੂਜੀ ਡਿਗਣ ਨੂੰ ਤਿਆਰ ਹੈਗੀ ਹੈ ਤੇ ਸਾਡੀ ਜ਼ਿੰਦਗੀ ਇਹ ਕਿਹੜੇ ਏਰੀਆ ਜਵਾ ਤੁਸੀਂ ਤਾਂ ਹੁਣ ਜਾ ਕੇ ਆਏ ਆਂ ਵੀ ਕਿੱਥੇ ਜਿਹੇ ਹਾਲਾਤ ਇਸਨੂੰ ਬਿਲੇ ਖਰਾਵੇਂ ਕੀ ਕਹਿਣਾ ਕਰਦੇ ਪਹਲਾ ਤਾਂ ਦੇਖੋ ਕਾਫੀ ਜਗ੍ਹਾ ਤੇ ਕੁਝ ਜਿਹੜੇ ਹਰ ਜਗ੍ਹਾ ਤੇ ਮਿਲਦੇ ਹਨ ਤੇ ਇਹਦੇ ਵਿੱਚ ਹੁਣ ਫਾਜ਼ਿਲਕਾ ਦੀ ਜਿਹੜੀ ਰਿਪੋਰਟ ਸੀ ਪਾਣੀ ਉੱਥੇ ਵੀ ਕਾਫੀ ਭਰਿਆ ਉੱਥੇ ਵੀ ਸਾਡਾ ਇੱਕ ਮੈਂਬਰ ਜਿਹੜਾ ਗਿਆ ਸੀ ਉਹਨੇ ਰਿਪੋਰਟ ਦਿੱਤੀ ਚਲੋ ਹੁਣ ਥੋੜਾ ਪਾਣੀ ਡਾਊਨ ਹੋ ਗਿਆ ਅਦਰਵਾਈਜ਼ ਜਿਹੜਾ ਸਤਲੁਜ ਦੀ ਤੇ ਅਬਿਆਸ ਦਰਿਆ ਦੀ ਮਾਰ ਪਈ ਸੀ ਆ ਫਰੋਜ਼ਪੁਰ ਏਰੀਏ ਨੂੰ ਇਹਦੇ ਵਿੱਚ ਕਾਫੀ ਬੈਲਟ ਸੀ ਜਿੱਥੇ ਕਿ ਅਸੀਂ 20 ਹਜ਼ਾਰ ਲੋਕਾਂ ਦੀ ਉੱਥੇ ਅਫੈਕਟਡ ਏਰੀਏ ਚ ਜਿਹੜੇ ਦੇਖੇ ਆ ਉਹਨਾਂ ਦੇ ਹਾਲਾਤ ਪਿਛਲੇ ਪਾਸੇ ਦਰਿਆ ਦੇ ਕਿਨਾਰੇ ਤੇ ਲਗ ਲਗ ਕਾਫੀ ਪਿੰਡ ਹੈਗੇ ਆ ਜਿਹਦੇ ਵਿੱਚ ਕਾਫੀ ਜਿਆਦੇ ਪਾਪੂਲੇਸ਼ਨ ਜਿਹੜੀ ਹੈ ਅਫੈਕਟਡ ਹੈਗੀ ਹੈ ਜਿਨ੍ਹਾਂ ਦੇ ਘਰ-ਬਾਰ ਮੈਨੂੰ ਲੱਗਦਾ ਜੀਨੀ ਦੇਰ ਤੱਕ ਆਪਾਂ ਸਾਰੇ ਰਲ ਮਿਲ ਕੇ ਕੋਸ਼ਿਸ਼ ਨਹੀਂ ਕਰਾਂਗੇ ਉਹ ਬੀਬੀਆਂ ਨੇ ਇਹ ਇਥੋਂ ਤੱਕ ਸ਼ਬਦਾਵਲੀ ਬੜੀ ਕਲੀਅਰਲੀ ਮੈਨੂੰ ਲੱਗਦਾ ਕਿਸੇ ਨੇ ਸ਼ਾਇਦ ਕੋਈ ਉਹਦੀ ਰਿਕਾਰਡਿੰਗ ਵੀ ਹੋਵੇ ਉਹ ਕਹਿੰਦੀ ਸਾਤੋਂ ਹਾਲਾਤ ਦੇਖੇ ਨਹੀਂ ਜਾਂਦੇ ਜਰੇ ਨਹੀਂ ਜਾਂਦੇ ਸਾਨੂੰ ਪ੍ਰਮਾਤਮਾ ਚੱਕ ਲਵੇ ਸਾਤੋਂ ਨਹੀਂ ਹੋਣਾ ਚੀਜ਼ ਦੇਖੀ ਜਾਂਦੀ ਜਿਹੜੇ ਕਮਰੇ ਸੀ ਇਦੀ ਛੱਤ ਵੀ ਗਿਰ ਗਈ ਐ ਤੇ ਦੂਜਾ ਕਮਰਾ ਰਹਿਣ ਯੋਗ ਨਹੀਂ ਰਿਹਾ ਬੜੀ ਮਿਹਨਤ ਨਾਲ ਇਹ ਟਾਇਲਟ ਬਣਾਏ ਸੀ ਤੇ ਇਹ ਬਿਲਕੁਲ ਗਿਰ ਚੁੱਕੇ ਐ ਐਦਾਂ ਦੇ ਹਾਲਾਤ ਬਹੁਤ ਜਗ੍ਹਾ ਤੇ ਫਿਰ ਉਹਨਾਂ ਦੇ ਕਹਿੰਦੇ ਆਪਰੇਸ਼ਨ ਡਿਊ ਐ ਉਹ ਕਹਿੰਦੇ ਇਹਦੇ ਬੱਚੇ ਦਾ ਆਪਰੇਸ਼ਨ ਨਹੀਂ ਕਿਦੀ ਡੈਥ ਹੋ ਗਈ ਦੂਜੇ ਬੱਚੇ ਦਾ ਆਪਰੇਸ਼ਨ ਤੇ ਕਈਆਂ ਦੇ ਸਿਰ ਤੇ ਕੋਈ ਹੋਰ ਕਮਾਉਣ ਵਾਲਾ ਨਹੀਂ ਹੈਗਾ ਉਹ ਬੀਬੀਆਂ ਦੇ ਹਾਲਾਤ ਬੱਚਾ ਐਡਿਕਟਿਡ ਹੈਗਾ ਇਹੋ ਜਿਹੇ ਹਾਲਾਤ ਸਾਹਮਣੇ ਆਏ ਜਦੋਂ ਮੈਨੂੰ ਘਰ ਲੈ ਕੇ ਗਈ ਬੀਬੀ ਕਹਿੰਦੀ ਤੁਸੀਂ ਇੱਕ ਵਾਰ ਦੇਖਿਓ ਮੈਂ ਤੁਹਾਨੂੰ ਦਿਖਾਵਾਂ ਕੀ ਹਾਲਾਤ ਐ ਉਹਦੇ ਕੋਲ ਉਹਦਾ ਪੋਤਾ ਛੋਟਾ ਜਾ ਤੇ ਉਹਨੇ ਮਤਲਬ ਉਹਦਾ ਬੇਟਾ ਜਿਹੜਾ ਹੈਗਾ ਉਹ ਨਸ਼ੇ ਦਾ ਕੁਝ ਉਸ ਤੋਂ ਪ੍ਰਭਾਵਿਤ ਤੇ ਉਹ ਬੀਬੀ ਦੀ ਮਤਲਬ ਜਿਹੜੇ ਅਥਰੂ ਨਹੀਂ ਸੀ ਰੁਕ ਰਹੇ ਤੇ ਘਰ ਜਿਹੜਾ ਉਹਦਾ ਰਹਿਣ ਜੋਗਾ ਬਿਲਕੁਲ ਨਹੀਂ ਸੀ ਰਿਹਾ ਜਿਹੜੇ ਦੋ ਕਮਰੇ ਸੀ ਤੇ ਹੁਣ ਉਹ ਬੱਚੇ ਨੂੰ ਪੜਾਉਣਾ ਵੀ ਹੈਗਾ ਬੱਚੇ ਨੂੰ ਖਵਾਉਣਾ ਵੀ ਹੈਗਾ ਤੇ ਉਹਨੇ ਆਪਣਾ ਜਿਹੜੀ ਘਰ ਦੇ ਵਿੱਚ ਵੜਨਾ ਮਤਲਬ ਡਿਫਰੈਂਟ ਜੇ ਹਾਲਾਤ ਇਹ ਅਲੱਗ-ਅਲੱਗ ਏਰੀਆ ਚ ਅਸੀਂ ਟੱਚ ਸਾਰਿਆਂ ਨਾਲ ਹੀ ਆ ਵੀ ਗੁਰਦਾਸਪੁਰ ਦੀ ਕੀ ਪ੍ਰੋਬਲਮ ਹੈ ਤਰਨਤਨ ਸਾਹਿਬ ਦੇ ਏਰੀਆ ਵੱਲੋਂ ਬਸ ਕੇ ਇਧਰੋਂ ਮੜਨੀ ਹੈ ਉਹਨਾਂ ਨੇ ਏਰੀਆ ਡਿਸਾਈਡ ਕੀਤਾ ਉਹਦੇ ਵਿੱਚ ਮਤਲਬ ਸੁਲਤਾਨ ਪਰ ਲੋਧੀ ਉਹਦੀਆਂ ਪ੍ਰੋਬਲਮਸ ਆਪਣੇ ਢੰਗ ਦੀਆਂ ਹੈਗੀਆਂ ਪਰ ਜਾਨੀ ਆਹ ਜਿਹੜਾ ਏਰੀਆ ਜਿਹਦੀ ਮੈਂ ਤੁਹਾਨੂੰ ਦੱਸਦਾ ਜਿਹਦੀਆਂ ਹੱਡ ਬੀਤੀਆਂ ਸਾਡੀਆਂ ਜਿੱਥੇ ਸਾਨੂੰ ਬੁਲਾਉਂਦੇ ਸੀ ਕਿ ਤੁਸੀਂ ਆ ਕੇ ਦੇਖੋ ਤਾਂ ਅਸੀਂ ਇੱਥੇ ਜਿੱਥੇ ਦੋਨਾਂ ਦਰਿਆਵਾਂ ਦਾ ਪਾਣੀ ਦੀ ਮਾਰ ਪਈ ਹੈ ਇੱਥੇ ਸਾਨੂੰ ਇੱਥੇ ਵੀ ਕਾਫੀ ਜ਼ਿਆਦਾ ਵਰਕ ਕਰਨ ਦੀ ਲੋੜ ਹੈ ਹੁਣ ਫਾਜ਼ਿਲਕਾ ਦੀ ਜਿਹੜੀ ਰਿਪੋਰਟ ਹੈ ਫਾਜ਼ਿਲਕਾ ਦੇ ਵਿੱਚ ਉੱਥੇ ਮੈਂ ਆਹੀ ਬੇਨਤੀ ਕਰਦਾ ਵੀ ਕੁਝ ਟੀਮਾਂ ਉੱਥੇ ਲੱਗ ਜਾਣ ਉਸ ਸੰਸਥਾ 'ਮ ਉੱਥੇ ਲੱਗ ਜਾਣ ਕੋਈ ਸਰਕਾਰ ਦੀ ਟੀਮ ਉੱਥੇ ਲੱਗ ਜਾਵੇ ਤੇ ਕੁਝ ਦੀ ਡੇਰਾ巴巴 ਨਾਨਕ ਲੱਗ ਜਾਵੇ ਕੋਈ ਦੀ ਸੁਲਤਾਨ ਪਰਲੋਦੀ ਲੱਗ ਜਾਵੇ ਸਾਡੀਆਂ ਵੀ ਜਿੱਥੇ-ਥੇ ਮਤਲਬ ਕਰਨ ਵਾਲੇ ਕੰਮ ਆ ਅਸੀਂ ਵੀ ਮਤਲਬ ਉੱਥੇ-ਉੱਥੇ ਹੀ ਡਿਵਾਈਡ ਕਰਦੇ ਰਾਵਾਂਗੇ ਆਪਣੀ ਟੀਮ ਨੂੰ ਜਾਂ ਮੋਬਾਈਲ ਜਿਹੜਾ ਮੈਡੀਕਲ ਯੂਨਿਟ ਹੈ ਤੇ ਹੁਣ ਸਾਡਾ ਜਾਨੀ ਇਸ ਵੇਲੇ ਦੇ ਹਾਲਾਤ ਹਨ ਜਿੱਥੇ ਸਾਨੂੰ ਜਾਦੇ ਰਿਪੋਰਟ ਆਈ ਹੈ ਕਿ ਉਹ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਿਹੜਾ ਆ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਰੁਕਣ ਵਾਲੀ ਏਰੀਆ ਹੈਗਾ ਤੇ ਇਹ ਮਖੂ ਦੇ ਤੇ ਖਾਸ ਕਰਕੇ ਫਿਰੋਜ਼ਪੁਰ ਦਾ ਸੈਂਟਰ ਜਾਂ ਪੈ ਜਾਂਦਾ ਇਹਦੇ ਵਿੱਚ ਉੱਥੇ 20k ਦੀ ਪਾਪੂਲੇਸ਼ਨ ਹੈ ਜਿਹਦੀਆਂ ਜਾਦੇ ਸਮੱਸਿਆਵਾਂ ਜਿਹਦੇ ਨਾਲ ਡੈਥ ਰੇਟ ਵੀ ਉੱਥੇ ਸਾਹਮਣੇ ਆ ਰਿਹਾ ਹੈਗਾ ਤੇ ਉੱਥੇ ਅਸੀਂ ਮੈਨੂੰ ਲੱਗਦਾ ਵੀ ਸਾਡੀ ਡਾਕਟਰ ਨੇ ਓਕੇ ਕਰ ਦਿੱਤੀ ਸਾਰੀ ਮੋਬਾਈਲ ਮੈਡੀਕਲ ਯੂਨਿਟ ਉਹ ਲੈ ਕੇ ਤੇ ਪਸ਼ੂਆਂ ਦਾ ਚਾਰਾ ਜਿਹੜਾ ਹੋਊਗਾ ਉਹਨੂੰ ਅਸੀਂ ਸੰਗਤ ਨੂੰ ਵੀ ਬੇਨਤੀ ਕਰਾਂਗੇ ਤੇ ਜਿਹੜੀਆਂ ਉਹਨਾਂ ਦੀ ਦਵਾਈਆਂ ਨਾਲ ਸੰਬੰਧਿਤ ਹੈ ਉਹ ਦਵਾਈਆਂ ਤਾਂ ਅਸੀਂ ਲੈ ਕੇ ਇੱਥੇ ਜਾ ਰਹੇ ਹਾਂ ਪਰ ਉਸ ਦੇ ਵਿੱਚ ਅੱਗੇ ਨਾਲ ਦੀ ਨਾਲ ਅਸੀਂ ਅਪਡੇਟ ਵੀ ਕਰਦੇ ਰਵਾਂਗੇ ਕਿ ਸੰਗਤ ਦੀ ਜਿਹੜੀ ਹੈਗੀ ਆ ਕਿਦਾਂ ਦੀ ਉਹਨਾਂ ਆਪਣੇ ਭੈਣ ਭਰਾਵਾਂ ਨੂੰ ਲੋੜ ਹੈਗੀ ਐ ਇਸ ਮੁਸੀਬਤ ਦੀ ਘਾਟੀ ਚੋਂ ਕੱਢਣ ਲਈ ਭਾਈ ਸਾਹਿਬ ਜਿਹੜੇ ਜਿਹੜੇ ਮੁੱਦਿਆਂ ਤੇ ਤੁਸੀਂ ਚਰਚਾ ਕਰ ਰਹੇ ਹੋ ਕਹਿੰਦਾ ਨਹੀਂ ਕਿ ਸਰਕਾਰ ਨੂੰ ਇਸ ਤੇ ਪਹਿਲਾਂ ਹੀ ਚਰਚਾ ਕਰਨੀ ਚਾਹੀਦੀ ਹੈ ਕਿਉਂਕਿ ਸਰਕਾਰ ਤਾਂ ਇਹ ਜੇ ਜੋ ਵੀ ਸਮੱਸਿਆ ਹੁੰਦੀ ਆ ਉਹਨਾਂ ਨੂੰ ਫੇਸ ਕਰ ਚੁੱਕੀ ਹੈ ਦੇਖੋ ਸਰਕਾਰ ਦਾ ਸਬਸਟੀਟਿਊਟ ਸੰਸਥਾਵਾਂ ਤਾਂ ਨਹੀਂ ਬਣ ਸਕਦੀਆਂ ਪਰ ਮਨੂੰ ਉੱਥੇ ਨੌਜਵਾਨਾਂ ਨੇ ਕਿਹਾ ਤੇ ਬੀਬੀ ਆਨੇ ਕਿਹਾ ਸਾਨੂੰ ਕੋਈ ਕੀਤਾ ਸਾਨੂੰ ਕੋਈ ਕੀਤਾ ਕਰ ਸਕੀਏ ਸਾਡੇ ਤੇ ਮਾਰ ਪੈਂਦੀ ਹੈ ਬਾਰ ਬਾਰ ਪੈਂਦੀ ਸਾਡੇ ਘਰਾਂ ਚ ਇੱਕ ਵਾਰ ਮਾਰ ਪੈ ਜੇ ਇਹੋ ਜੀ ਸਾਡੇ ਤੇ ਦੁਬਾਰੇ ਉੱਠਣਾ ਬਹੁਤ ਮੁਸ਼ਕਲ ਹੋ ਜਾਂਦਾ ਪਰ ਉਹ ਕਹਿੰਦੇ ਸਾਨੂੰ ਕੋਈ ਕੀਤਾ ਮੁਖੀ ਟ੍ਰੇਨਿੰਗ ਸੈਂਟਰ ਦੀ ਗੱਲ ਕੀਤੀ ਅਸੀਂ ਬੜੀ ਡਿਟੇਲ ਦੇ ਵਿੱਚ ਬੱਚੇ ਦੱਸੋ ਬੀਬੀ ਨੂੰ ਪੁੱਛਿਆ ਵੀ ਤੁਸੀਂ ਦੱਸੋ ਕੀ ਕਰਨ ਕਹਿੰਦੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ ਸਾਨੂੰ ਅਸੀਂ ਮੰਗ ਕੇ ਨਹੀਂ ਤੁਹਾਡੇ ਕੋਲੋਂ ਲੈਣਾ ਚਾਹੁੰਦੇ ਅਸੀਂ ਆਪਣੇ ਪੈਰਾਂ ਤੇ ਖੜੇ ਹੋਣਾ ਚਾਹੁੰਦੇ ਆ ਤੇ ਆਹ ਜਿਹੜੀ ਮਤਲਬ ਜਿਹੜੀ ਆਪਾਂ ਪੁਨਰਵਾਸਤੀ ਗੱਲ ਕਰਦੇ ਗੇ ਦੁਬਾਰੇ ਜ਼ਿੰਦਗੀ ਨਾਰਮਲ ਲਾਈਨ ਤੇ ਆ ਜਵੇ ਵੀ ਇਹਦੇ ਲਈ ਕਾਫੀ ਜਾਦੇ ਉਹਨਾਂ ਨੂੰ ਸਪੋਰਟ ਦੀ ਲੋੜ ਹੈ ਪਰ ਉਥੇ ਮੈਂ ਇੱਕ ਕਿਤਾ ਮੁਖੀ ਟ੍ਰੇਨਿੰਗ ਸੈਂਟਰ ਵੀ ਜੇ ਉਹਨਾਂ ਨੂੰ ਉਦਾਂ ਦੀ ਟ੍ਰੇਨਿੰਗ ਦਿੱਤੀ ਜਾਵੇ ਤੇ ਉਹ ਲੈਣ ਲਈ ਤਿਆਰ ਹੈ ਇੰਟੈਲੀਜੈਂਟ ਹੈ ਬੱਚੇ ਬਹੁਤ ਹੀ ਕੀ ਦਸੀਏ ਤੁਹਾਨੂੰ ਉਹਦੇ ਐਗਜ਼ਾਮਪਲਾਂ ਵੀ ਜਿਸ ਤਰੀਕੇ ਨਾਲ ਉਹ ਪਾਣੀ ਦੇ ਵਿੱਚ ਨੂੰ ਅੱਗੇ ਵੱਧ-ਵੱਧ ਕੇ ਪਾਣੀ ਫੜਦੇ ਰਹੇ ਆ ਪਾਣੀ ਦੇ ਵਿੱਚ ਹੀ ਪਾਣੀ ਨੂੰ ਤਰਸਦੇ ਰਹੇ ਆ ਤੇ ਅੱਗੇ ਵੱਧਦੇ ਸੀ ਤੇ ਉਹਨਾਂ ਦੇ ਅੰਦਰ ਸਕਿੱਲ ਹੈਗੀਆਂ ਐ ਤੇ ਉਹਨਾਂ ਨੂੰ ਹੋਰ ਟ੍ਰੇਨਿੰਗ ਦੇ ਕੇ ਉਥੇ ਕਿਤਾ ਮੁਖੀ ਟ੍ਰੇਨਿੰਗ ਸੈਂਟਰ ਸੈਟਅਪ ਕਰਕੇ ਉਹਦਾ ਇੱਕ ਐਸਾ ਰੂਟੀਨ ਉਹਦੀ ਮਾਰਕੀਟਿੰਗ ਵੰਦੇ ਵੈਬਸਾਈਟ ਡਿਜ਼ਾਈਨ ਉਦਾਂ ਦੀ ਕਰਕੇ ਤੇ ਉਹਨਾਂ ਨੂੰ ਐਡੀਟਿੰਗ ਦਾ ਜੋ ਹੋ ਰਿਹਾ ਹੈ ਫੋਟ ਜਿਹੜੀ ਫੋਟੋਸ਼ਾਪ ਇਦਾਂ ਦੀ ਚੀਜ਼ਾਂ ਸਿਖਾ ਕੇ ਉਹ ਬੱਚੇ ਕਹਿੰਦੇ ਸਾਨੂੰ ਕੁਝ ਸਿਖਾ ਦਿਓ ਸਾਡਾ بیس ਬਣਾ ਦਿਓ ਤਾਂ ਕਿ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਸਕੀਏ ਕਿਉਂਕਿ ਫਸਲਾ ਹੋਣੀਆਂ 6-6 ਮਹੀਨੇ ਬਾਅਦ ਰੋਜ਼ ਕਿੱਦੋਂ ਕਮਾਉਣਾ ਤੇ ਕਿਦਾਂ ਟ੍ਰੇਨਡ ਪਲੰਬਰ ਤੇ ਟ੍ਰੇਨਡ ਹੈ ਖਾਸ ਕਰਕੇ ਕੰਪਿਊਟਰ ਆਪਰੇਟਰ ਤੇ ਐਡੀਟਿੰਗ ਦਾ ਕੰਮ ਉਹਨਾਂ ਨੂੰ ਸਿਖਾ ਕੇ ਤੇ ਖਾਸ ਕਰਕੇ ਉਹਨਾਂ ਨੂੰ ਜਿਹੜਾ ਘਰਦਿਆਂ ਰੋਜ਼ ਦਾ ਸਮਾਨ ਵਰਤ ਹੁੰਦਾ ਹੈਗਾ ਉਹ ਸਿਖਾ ਕੇ ਉੱਥੇ ਇੱਕ ਕੀਤਾ ਮੁਖੀ ਟ੍ਰੇਨਿੰਗ ਸੈਂਟਰ ਬਾਰੇ ਵੀ ਅਸੀਂ ਨਾਲ ਦੀ ਨਾਲ ਵਿਚਾਰ ਕਰ ਰਹੇ ਆਂ ਕਿ ਉਹਦੀ ਕਿਦਾਂ ਰਾਮਟੀਰੀਅਲ ਪਹੁੰਚਣਾ ਕਿਦਾਂ ਪਹਿਲਾਂ ਟ੍ਰੇਨਿੰਗ ਦੇਣੀ ਹੈ ਫਿਰ ਰਾਮਟੀਰੀਅਲ ਪਹੁੰਚਣਾ ਕਿਦਾਂ ਉਹਦੀ ਅਵੇਅਰਨੈਸ ਹੋਣੀ ਹੈ ਜਿਹਨੂੰ ਮਾਰਕੀਟਿੰਗ ਕਹਿ ਦਿੰਦੇ ਆ ਕਿਦਾਂ ਸੇਲ ਹੋਣੀ ਹੈ ਕਿਦਾਂ ਆਰਡਰ ਆਉਣੇ ਆ ਇਹ ਸਰਕਲ ਦੇ ਨਾਲ ਉਹਨਾਂ ਦਾ ਜਿਹੜਾ ਮਾਰਜਨ ਹੈ ਉਹਨਾਂ ਨੂੰ ਮਿਲਿਓ ਮਿਹਨਤ ਕਰਨੋਂ ਲੋਕ ਬਹੁਤ ਜ਼ਿਆਦਾ ਤਿਆਰ ਹੈ ਪਰ ਸਾਡੀ ਸਪੋਰਟ ਦੀ ਲੋੜ ਹੈ ਜਿਹੜਾ ਵੀ ਸੱਜਣ ਸੁਣਦਾ ਹੋਵੇ ਜਿਹਦੇ ਅੰਦਰ ਵੀ ਐਸੀ ਸਕਿੱਲ ਹੋਵੇ ਕਿ ਜਿਹੜਾ ਟ੍ਰੇਨਡ ਉੱਥੇ ਜਿਹੜਾ ਉਹਦੀ ਸਕਿੱਲ ਡਿਵੈਲਪਮੈਂਟ ਦੇ ਵਿੱਚ ਕੰਮ ਕਰ ਸਕਦਾ ਹੋਵੇ ਕਿਉਂਕਿ ਸਕਿੱਲ ਤੋਂ ਬਿਨਾ ਕੱਲੀ ਬਿੱਲ ਵੀ ਕੁਝ ਨਹੀਂ ਕਰਦੀ ਤੇ ਬਿਲ ਤੋਂ ਬਿਨਾਂ ਕੋਈ ਸਕਿੱਲ ਵੀ ਕੁਛ ਨਹੀਂ ਕਰਦੀ ਬਿਲ ਪਾਵਰ ਤਾਂ ਤੁਹਾਡੀ ਜਿੱਥੇ ਆਵਾਜ਼ ਜਾ ਰਹੀ ਹੈ ਉਹਦੇ ਨਾਲ ਉਹਨਾਂ ਨੂੰ ਜਰੂਰ ਸਹਾਰਾ ਮਿਲੇਗਾ ਹੌਸਲਾ ਮਿਲੇਗਾ ਵੀ ਸਾਡੇ ਨਾਲ ਸਾਡਾ ਦੇਸ਼ ਸਾਡਾ ਸਮਾਜ ਸਾਡਾ ਪੰਜਾਬ ਸਾਡੇ ਨਾਲ ਖੜਾ ਹੈ ਇਹਦੇ ਨਾਲ ਹੌਸਲਾ ਮਿਲੇਗਾ ਪਰ ਇਹਦੇ ਵਿੱਚ ਜਿਹੜਾ ਕੰਮ ਡਾਕਟਰ ਨੇ ਕਰਨਾ ਉਹ ਡਾਕਟਰ ਨੇ ਕਰਨਾ ਇੰਜੀਨੀਅਰ ਨੇ ਕਰਨਾ ਇੰਜੀਨੀਅਰ ਨੇ ਕਰਨਾ ਜਿਹੜਾ ਸਕਿੱਲ ਡਿਵੈਲਪਮੈਂਟ ਵਾਲਿਆਂ ਨੇ ਕਰਨਾ ਉਹ ਸਕਿੱਲ ਡਿਵੈਲਪਮੈਂਟ ਵਾਲਿਆਂ ਨੇ ਕਰਨਾ ਉਥੇ ਅਸੀਂ ਇਹਦੇ ਬਾਰੇ ਵੀ ਐਪਲੀਕੇਸ਼ਨਾਂ ਲੈ ਕੇ ਤੇ ਇਸ ਦੇ ਉੱਤੇ ਕੋਸ਼ਿਸ਼ ਕਰਦੇ ਆ ਕਿ ਉਹਨਾਂ ਦੀ ਜਿਹੜੀ ਪੁਨਰਵਾਸ ਜਿਹੜਾ ਹੈਗਾ ਉਹਦੇ ਲਈ ਸਟਰੋਂਗ ਬੇਸ ਤਿਆਰ ਕੀਤਾ ਜਾਵੇ ਚਾਹੀਦੀ ਹਾਰਡਵਰ ਬਣਾਇਆ ਜਾਵੇ ਸਰਵੋਤਮ ਜਿਹੜੇ ਇਹਦਾ ਜਿੰਨੇ ਪਾਰਟੀਸ਼ਨ ਦਿਆ ਜਾਵੇ ਸਾਰੇ ਕੰਮਾਂ ਨੂੰ ਦੇਖੋ ਪਹਿਲੀ ਗੱਲ ਤਾਂ ਮੈਨੇਜਮੈਂਟ ਡਿਪਾਰਟਮੈਂਟ ਮੇਨਟੇਨੈਂਸ ਡਿਪਾਰਟਮੈਂਟ ਤੁਹਾਨੂੰ ਪਤਾ ਉਹ ਡਿਪਾਰਟਮੈਂਟ ਦੇ ਵਿੱਚ ਬਜਟ ਸਾਰਾ ਕੁਝ ਬਣਿਆ ਵਾ ਤੁਸੀਂ ਤਾਂ ਮੇਰੇ ਨਾਲ ਬਹੁਤ ਸਿਆਣੇ ਹੈ ਹਨ ਇਸ ਵੇਲੇ ਦੀ ਲੋੜ ਜਿਹੜੀ ਮੈਂ ਕਹਿੰਦਾ ਸਟ੍ਰੈਟਜੀ ਬਣਾ ਕੇ ਕੰਮ ਕਰਨ ਦੀ ਲੋੜ ਹੈ ਬਹੁਤ ਲੋਕ ਪੰਜਾਬ ਦੇ ਬਹੁਤ ਲੋਕ ਸਾਡੇ ਹੋਰ ਵੀਰ ਭਰਾ ਜਿਹੜੇ ਅਲੱਗ-ਅਲੱਗ ਸਟੇਟਾਂ ਦੇ ਉਹ ਸਾਰੇ ਮਦਦ ਕਰਨ ਨੂੰ ਤਿਆਰ ਹੈ ਪਰ ਉਹਨਾਂ ਨੂੰ ਲੋੜ ਹੈ ਟੀਮ ਬਣਾਣੀ ਸਟਰੈਟਜੀ ਬਣਾ ਕੇ ਜਿਹੜੀ ਪਲੈਨਿੰਗ ਕਰਕੇ ਕੰਮ ਕਰਨ ਦੀ ਜਿਹਦੇ ਰਿਜ਼ਲਟ ਬੜੇ ਸ਼ਾਨਦਾਰ ਨਿਕਲਣਗੇ ਉਹਨਾਂ ਨੂੰ ਸਪੋਰਟ ਬਹੁਤ ਜ਼ਿਆਦਾ ਹੋ ਸਕਦੀ ਹੈ ਆਦਰਵਾਈਜ਼ ਉੱਥੇ ਜਿਹੜਾ ਜਾਂਦਾ ਇੱਕ ਪਿੰਡ 'ਚ ਵੜ ਜਾਣਾ ਉਹਨੇ ਉਹ ਬੰਦਾ ਵੀ ਉੱਥੇ ਜਾ ਰਿਹਾ ਦੂਜਾ ਵੀ ਉੱਥੇ ਜਾ ਰਿਹਾ ਤੇ ਗਰਾਊਂਡ ਰਿਐਲਿਟੀ ਦਾ ਨਹੀਂ ਪਤਾ ਲੱਗ ਰਿਹਾ ਕਿ ਕਿੱਥੇ ਕਿਸ ਤਰ੍ਹਾਂ ਦੀ ਸਪੋਰਟ ਦੀ ਲੋੜ ਹੈ ਜੇ ਇਧਰ ਚਾਰਾ ਹਾਂ ਜੀ ਤੁਸੀਂ ਇੱਥੇ ਅੱਖਾਂ ਨਾਲ ਹਾਲਾਤ ਦੇਖੇ ਹਨ ਹਾਂ ਕਾਂ ਵੀ ਡਾ ਇਹ ਪਸ਼ੂ ਵੀ ਮਰ ਗਏ ਮਰ ਗਏ ਹਾਂ ਇਹ ਸੈਂਟਰਲ ਸਰਕਾਰ ਨੇ 1600 ਕਰੋੜ ਰੁਪਏ ਪੰਜਾਬ ਨੂੰ ਦਿੱਤਾ ਹੈ ਕੀ ਤੁਹਾਨੂੰ ਲੱਗਦਾ ਉਹ ਸਫੀਸ਼ੈਂਟ ਪੰਜਾਬ ਲਈ ਗੱਲ ਸਫੀਸ਼ੈਂਟ ਦਾ ਹੈਗਾ ਜੋ ਪਹੁੰਚਵੇ ਉੱਥੇ ਪਹੁੰਚ ਤੁਹਾਨੂੰ ਲੱਗਦਾ ਵੀ ਕਿਸ ਤਰੀਕੇ ਨਾਲ ਸੋ ਇੰਨਾ ਵੀ ਪਹੁੰਚ ਜਵੇ ਨਾ ਇਹਦੇ ਨਾਲ ਬਹੁਤ ਬਹੁਤ ਕੁਝ ਹੋ ਜਾਊਗਾ ਪਰ ਪਹੁੰਚਾਉਣ ਦਾ ਤਰੀਕਾ ਕੀ ਹੈ ਕਿਦਾਂ ਸਰਵੇਦੀ ਰਿਪੋਰਟ ਸਰਵੇ ਕਰਨਗੇ ਮੈਂ ਕਹਿੰਦਾ ਵੀ ਐਸ ਵળે ਜਿਹੜੇ ਬੰਦੇ ਹਾਈ ਰਿਸਕ ਮੈਂਟਲ ਹੈਲਥ ਨਾਲ ਯੂਜ਼ ਰਹੇ ਜਾਂ ਇਹਨਾਂ ਦੇ ਇਹਨਾਂ ਦੇ ਉਹ ਕਹਿੰਦੇ ਨੀਂਦੇ ਨਹੀਂ ਆ ਰਹੀ ਸਾਡੇ ਹਾਲਾਤ ਦੇਖ ਕੇ ਮੈਂ ਇਧਰ ਪਸ਼ੂਆਂ ਨੂੰ ਦੇਖਦੀਆਂ ਤਾਂ ਨਹੀਂ ਮੈਨੂੰ ਨੀਂਦ ਆ ਰਹੀ ਹੈ ਜ ਪਰ ਮੈਂ ਉਹੀ ਕਹਿ ਰਿਹਾ ਵੀ ਉੱਥੇ ਉਹਨਾਂ ਨੂੰ ਸਾਈਕੋਲੋਜੀਸਟ ਥੋੜਾ ਜਿਹਾ ਸੈਕਟਰੀਸਟ ਅਸੀਂ ਉਹਨਾਂ ਨਾਲ ਵੀ ਨਾਲ ਜਿਹੜਾ ਉਹਨਾਂ ਦੀਆਂ ਸਲਾਮਾਂ ਲੈ ਕੇ ਇਹਨਾਂ ਨੂੰ ਨਾਲ ਲੈ ਕੇ ਕੋਸ਼ਿਸ਼ ਕਰਦੇ ਆਂ ਵੀ ਆਪਾਂ ਨੂੰ ਕਿਦਾਂ ਦੀ ਉਹਨਾਂ ਦੀ ਹੈਲਪ ਦੀ ਲੋੜ ਹੈਗੀ ਹੈ ਜਿਹੜਾ ਇਸ ਵੇਲੇ ਸੈਂਟਰ ਨੇ ਪੈਸਾ ਦਿੱਤਾ ਜੇ ਇਹ ਵੀ ਪਹੁੰਚ ਜਵੇ ਨਾ ਇਹਦੇ ਨਾਲ ਵੀ ਬਹੁਤ ਵੱਡੇ ਪੱਧਰ ਤੇ ਰੀਲੀਫ ਮਿਲ ਸਕਦੀ ਹੈ ਕਿੰਨੇ ਲੋਕ ਹੁਣ ਜੂਜ ਰਹੇ ਆਂ ਜੇ ਆਪਾਂ ਇਹਨੂੰ ਕਹਿ ਦੇਈਏ ਵੀ 2 ਮਹੀਨੇ ਚ ਠੀਕ ਹੋ ਜਾਊਗਾ 4 ਮਹੀਨੇ ਚ ਠੀਕ ਹੋ ਜਾਊ 6 ਮਹੀਨੇ ਤੀ ਉਹ ਕਹਿੰਦੇ 2023 ਦੇ ਸਾਡੇ ਜਿਹੜੇ ਮਤਲਬ ਜਿਹੜਾ ਝਟਕਾ ਸਾਨੂੰ ਲੱਗਿਆ ਅਜੇ ਉਹਨਾਂ ਦੀ ਰਿਪੇਅਰ ਚੱਲ ਰਹੀ ਸੀ ਤੇ ਆ 2025 ਦੇ ਵਿੱਚ ਤੁਹਾਡੇ ਸਾਡੇ ਤੇ ਫੇਰ ਪਾਣੀ ਦਾ ਅਟੈਕ ਹੋਇਆ ਇਹ ਇੰਨੀ ਛੇਤੀ ਹੋਣ ਵਾਲਾ ਨਹੀਂ ਸਾਰਿਆਂ ਨੂੰ ਤਕੜੇ ਹੋ ਕੇ ਆਪਣੇ ਇਹਨਾਂ ਪੀੜਤ ਭੈਣ ਭਰਾ ਜਿੱਥੇ-ਜਿੱਥੇ ਵੀ ਹੈਗੇ ਉਹਨਾਂ ਦੀ ਹੈਲਪ ਕਰਨ ਦੀ ਲੋੜ ਹੈ ਮੈਂ ਫੇਰ ਕਹਿੰਦਾ ਇਹਦੇ ਲਈ ਪਲੈਨਿੰਗ ਬੋਰਡ ਬਣਨਾ ਚਾਹੀਦਾ ਪਲੈਨਿੰਗ ਕੋਈ ਕਮੇਟੀ ਪ੍ਰੋਪਰ ਸਟਰੋਂਗ ਇਹਦੇ ਲਈ ਨੋਡਲ ਆਫੀਸਰ ਅਪੁਆਇੰਟ ਹੋਣੇ ਚਾਹੀਦੇ ਨੇ ਜ਼ਿਲ੍ਹਿਆਂ ਦੇ ਵਿੱਚ ਮੇਰੀ ਫੀਲਿੰਗ ਹੈ ਇੱਕ ਨੋਡਲ ਆਫੀਸਰ ਅਪੁਆਇੰਟ ਹੋਵੇ ਤੇ ਉਹਦੇ ਕੋਲ ਇਸ ਤਰ੍ਹਾਂ ਦੀ ਸਾਰੀ ਰਿਪੋਰਟ ਜਾਵੇ ਤੇ ਉਹਦੀ ਫਿਰ ਅੱਗੇ ਐਗਜ਼ੀਕਿਊਸ਼ਨ ਕਿ ਜਿਸ ਤਰੀਕੇ ਨਾਲ ਬਲਾਕ ਲੈਵਲ ਤੇ ਤੇ ਪਿੰਡ-ਪਿੰਡ ਲੈਵਲ ਤੇ ਜਾ ਕੇ ਜਿਹੜੇ ਪੀੜਤ ਪਰਿਵਾਰਾਂ ਜਿਵੇਂ ਹੁਣ ਇੱਥੇ ਆਪਾਂ ਕਹਿੰਦੇ ਆ ਪੀਕਦਮ ਕਾਲ ਆ ਗਈ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਐ ਤੇ ਉਹ ਕਾਲ ਦੇ ਲਈ ਜਿਹੜੀ ਜਿਸ ਲੈਨ ਤੇ ਵੀ ਗਈ ਐ ਪਹਿਲਾਂ ਨੰਬਰ ਇਸ਼ੂ ਹੋਣੇ ਚਾਹੀਦੇ ਆ ਫਿਰ ਉਸ ਦੇ ਉੱਤੇ ਜਿਹੜਾ ਬੰਦਾ ਪੀੜਤ ਹੈਗਾ ਉਹਦੇ ਤੱਕ ਜਿਹੜੀ ਸਪੋਰਟ ਪਹੁੰਚਾਉਣੀ ਇਹ ਸਾਡੀ ਇੱਕ ਜਿਹੜਾ ਸੀਨੀਅਰ ਅਫਸਰ ਹੈਗਾ ਕਮ ਸੇ ਕਮ ਪੀਸੀਐਸ ਦਾ ਹੋਵੇ ਨਾ ਜੇ ਉਹਨਾਂ ਕੋਲ ਰਿਪੋਰਟ ਜਾਏਗੀ ਕੁਛ ਨਾ ਕੁਛ ਇੱਕ ਕਮੇਟੀ ਦਾ ਇੰਚਾਰਜ ਇੱਕ ਜ਼ਿਲ੍ਹੇ ਦੇ ਵਿੱਚ ਉਹਨਾਂ ਨੂੰ ਬਣਾਵਾਂਗੇ ਅਸੀਂ ਜੇ ਆਈਐਸ ਨਹੀਂ ਬਣਾ ਸਕਦੇ ਤੇ ਪੀਸੀਐਸ ਤਾਂ ਬਣਾਈਏ ਇੱਕ ਕਮੇਟੀ ਇੱਕ ਜ਼ਿਲ੍ਹੇ ਦੇ ਵਿੱਚ ਜੇ ਬਣਾ ਕੇ ਅਸੀਂ ਕੰਮ ਕਰੀਏ ਉਹਦੇ ਰਿਜ਼ਲਟ ਡਿਫਰੈਂਟ ਹੋਣਗੇ ਹਾਂ ਇੱਕ ਸਵਾਲ ਆ ਪੰਜਾਬ ਸਰਕਾਰ ਵੱਲੋਂ ਹੈਲਥ ਸਿਸਟਮ ਦੇ ਹੂੰ ਬੜੇ ਦਾਅਵੇ ਕਿਤੇ ਜਾ ਰਹੇ ਹਨ ਕਿ ਸਾਡੇ ਵੱਲੋਂ ਹਰ ਪਿੰਡ ਤੱਕ ਹਰ ਪਿੰਡ ਤੱਕ ਹੂੰ ਹਰ ਪਿੰਡ ਤੱਕ ਸਾਡੇ ਵੱਲੋਂ ਮੈਡੀਕਲ ਸਹੂਲਤ ਪ੍ਰੋਪਰ ਪਹੁੰਚਾਈ ਜਾ ਰਹੀ ਹੈ ਜਿਹਦੇ ਵਜh ਵਿੱਚ ਉਹਨਾਂ ਵੱਲੋਂ ਨਵੇਂ 150 ਦੇ ਕਰੀਬ ਨਵੇਂ ਡਾਕਟਰ ਵੀ ਅਪਾਇੰਟ ਕੀਤੇ ਗਏ ਹੂੰ ਤੁਸੀਂ ਏਰੀਆ ਦੇ ਵਿੱਚ ਗਏ ਹੋ ਕਿਹਾ ਲੋਕਾਂ ਨੂੰ ਇਹ ਮਦਦ ਨਾ ਰਹੀ ਆ ਉਸ ਵੇਲੇ ਇਹ ਚੀਜ਼ ਸਾਡੇ ਸਾਹਮਣੇ ਜਿਹੜੀ ਆਈ ਤੇ ਬਹੁਤ ਘੱਟ ਆਈ ਹੈ ਜੇਕਰ ਕੋਈ ਐਨੀਮਲ ਅਲਾਈਕ ਤਾਂ ਸਾਡੇ ਸਾਹਮਣੇ ਕੁਝ ਡਾਕਟਰ ਉਹਨਾਂ ਦੇ ਆਏ ਸੀ ਉਹ ਸੰਘਰਸ਼ ਉਹਨਾਂ ਦਾ ਹੈਗਾ ਸੀ ਥੋੜਾ ਜਿਹਾ ਮੈਡੀਸਨ ਦਾ ਉਹ ਮੈਡੀਸਨ ਜਿਹੜੀ ਸੀ ਤੇ ਇੱਕ ਉਥੇ ਪਹੁੰਚਣ ਦਾ ਸੰਘਰਸ਼ ਸੀ ਮੈਂ ਕਹਿੰਦਾ ਵੀ ਲੋੜਾਂ ਬਹੁਤ ਜ਼ਿਆਦਾ ਸੀ ਤੇ ਜਿਹੜੀ ਸਾਡੀ ਭੈਣ ਭਰਾਵਾਂ ਦੀ ਹੈਲਥ ਨਾਲ ਸੰਬੰਧਤ ਚੀਜ਼ਾਂ ਹੈਗੀਆਂ ਉਹਦੇ ਵਿੱਚ ਲੋੜ ਬਹੁਤ ਜ਼ਿਆਦਾ ਮਤਲਬ ਉਹਦਾ ਤਾਂ ਸੀ 10% ਕਿ ਆ 5% ਵੀ ਨਹੀਂ ਕਰ ਪਾਰੇ ਬਹੁਤ ਵੱਡੀ ਲੋੜ ਹੈ ਇੰਨੀ ਕਿਤੇ ਨਾਲ ਸਮੱਸਿਆਵਾਂ ਹੱਲ ਨਹੀਂ ਹੋਣੀਆਂ ਮੈਂ ਫੇਰ ਕਹਿੰਦਾ ਜਿਹੜੇ ਸੋਸ਼ਲ ਵਰਕਰ ਹੈ ਜਿਹੜੀਆਂ ਸੰਸਥਾਵਾਂ ਹੈ ਜਿਹੜੇ ਸਾਡੇ ਹੋਰ ਸ਼ਕਸ਼ੀਤਾ ਸਮਾਜਦਰਦੀ ਮਾਨਵਤਾ ਦੇ ਪ੍ਰੇਮੀ ਬਹੁਤ ਸਾਰੇ ਸਾਡੇ ਸਮਾਜ ਦੇ ਵਿੱਚ ऐसे सजन ਹੈਗੇ ਇਹਨਾਂ ਨੂੰ ਨਾਲ ਜੋੜੋ ਇਹ ਦਿਨ ਰਾਤ ਕੰਮ ਕਰਨ ਨੂੰ ਤਿਆਰ ਹੈ ਸਾਡੇ ਵਰਗੀਆਂ ਸੰਸਥਾਵਾਂ ਜਿਨ੍ਹਾਂ ਦੇ ਜਿਹੜੇ ਕਹਿੰਦੇ ਵੀ ਅਸੀਂ ਮੈਨ ਪਾਵਰ ਕੀ ਸਾਡੇ ਕੋਲ ਜਿਹੜੀ ਮਸ਼ੀਨਰੀ ਹੈਗੀ ਜਿਹੜੀ ਐਮਬੂਲੈਂਸ ਹੈਗੀਆਂ ਹੋਰ ਚੀਜ਼ਾਂ ਜੋ ਵੀ ਅਸੀਂ ਕਰ ਸਕਦੇ ਹਾਂ ਬਹੁਤ ਸਾਰੇ ਸਾਡੇ ਵਰਗੇ ਹੋਰ ਕਰਨ ਨੂੰ ਤਿਆਰ ਹੈ ਪਰ ਲੋੜ ਹੈ ਕਿ ਐਸਦੀ ਪਲੈਨਿੰਗ ਕਰਕੇ ਮੈਂ ਫੇਰ ਕਹਿੰਦਾ ਵੀ ਇਹਦਾ ਇੱਕ ਨੋਡਲ ਅਫੀਸਰ ਪੁਆਇੰਟ ਹੋਣਾ ਚਾਹੀਦਾ ਜ਼ਿਲ੍ਹੇ ਦੇ ਵਿੱਚ ਉਹਦੇ ਉਹਦੇ ਅੰਡਰ ਸੁਪਰਵਾਈਜ਼ਨ ਦੇ ਅੰਡਰ ਇਹਨਾਂ ਦੀਆਂ ਏ ਸਟੈਪ ਵਾਈਜ਼ ਕਿ ਹਾਈ ਪ੍ਰਾਇੋਰਟੀ ਜਿਹੜੀ ਫਰਸਟ ਪ੍ਰਾਇੋਰਟੀ ਏ ਐ ਸੈਕੰਡ ਏ ਥਰਡ ਏ ਉਹ ਟੀਮਾਂ ਬਣਾ ਕੇ ਸਾਰੇ ਨੂੰ ਡਿਵਾਈਡ ਕਰਕੇ ਏਰੀਆ ਜੇਕਰ ਅਸੀਂ ਕੰਮ ਕਰਾਂਗੇ ਤਾਂ ਜਾ ਕੇ ਇਹ ਵੱਡੇ ਪੱਧਰ ਤੇ ਕੁਝ ਰਾਹਤ ਮਿਲ ਸਕਦੀ ਹੈ ਆਦਰਵਾਇਜ਼ ਤਾਂ ਬਹੁਤ ਵੱਡੀਆਂ ਸਮੱਸਿਆਵਾਂ ਨਾਲ ਉਹ ਜੂਝ ਰਹੇ ਆ ਉਹਨਾਂ ਦੀ ਪੀੜਾ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ ਅੱਜ ਸਰ ਪ੍ਰਵਾ ਸਾਰਾ ਕੀ ਕਰ ਰਿਹਾ ਜੋ ਸਮਾਨ ਕੀ ਭੇਜਦਾ ਤੁਹਾਡੇ ਕੋਲ ਸਾਡੇ ਵੱਲੋਂ ਜਿਹੜੀਆਂ ਸਾਨੂੰ ਰਿਪੋਰਟਾਂ ਸਾਡੇ ਮੈਂਬਰ ਉਧਰ ਸਾਰੇ ਜਗ੍ਹਾ ਤੇ ਸਾਡੇ ਨਾਲ ਮੈਂ ਕਹਿੰਦਾ ਵੀ 24 ਘੰਟੇ ਹੀ ਕਨੈਕਟਡ ਹੈਗੇ ਆ ਤੇ ਉਹਦੇ ਵਿੱਚ ਉਹਨਾਂ ਨੇ ਸਾਨੂੰ ਜੋ ਦੱਸਿਆ ਪਸ਼ੂਆਂ ਦੀ ਬਿਮਾਰੀ ਨਾਲ ਸੰਬੰਧਤ ਜੇ ਬਾਕੀ ਦੂਜੀ ਜਿਹੜੇ ਸਾਨੂੰ ਡਾਕਟਰ ਚਾਹੀਦੇ ਹੈਗੇ ਆ ਕਹਿੰਦੇ ਉਹਦੇ ਨਾਲ ਮੈਡੀਸਨ ਡਾਕਟਰ ਤੇ ਖਾਸ ਕਰਕੇ ਉਹਨਾਂ ਦੀ ਪ੍ਰੋਪਰ ਚੈੱਕ ਅਪ ਕਰਕੇ ਉਹਨਾਂ ਨੂੰ ਟਰੀਟਮੈਂਟ ਤੇ ਪਾਇਆ ਜਾ ਸਕੇ ਸੀਰੀਅਸ ਕੇਸ ਜਿਹੜੇ ਹੈਗੇ ਉਹਨਾਂ ਦਾ ਇਲਾਜ ਕਰਾਇਆ ਜਾ ਸਕੇ ਤੇ ਨਾਲ ਇੱਕ ਪਸ਼ੂਆਂ ਦੀ ਜਿਵੇਂ ਬਿਮਾਰੀਆਂ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਡਾਈਟ ਹੈ ਉਹਨਾਂ ਦਾ ਚਾਰਾ ਹੈ ਉਹਦੀ ਵੀ ਸਾਡੇ ਕੋਲ ਡਿਮਾਂਡ ਆ ਰਹੀ ਹੈ ਇਸ ਵੇਲੇ ਅੱਜ ਜੇ ਤੁਸੀਂ ਅੱਜ ਅਸੀਂ ਬੱਸ ਤਿਆਰ ਕੀਤੀ ਹੈ ਮੋਬਾਈਲ ਮੈਡੀਕਲ ਯੂਨਿਟ ਤਿਆਰ ਹੈ ਸਾਡਾ ਬਿਲਕੁਲ ਤਿਆਰ ਪਰ ਤਿਆਰ ਹੈ ਡਾਕਟਰ ਤਿਆਰ ਹੈ ਨਾਲ ਲੈਬਾਰਟਰੀ ਵਾਲੇ ਜਿਹੜੇ ਸਪੈਸ਼ਲਿਸਟ ਜਿਹੜੇ ਵੀ ਪੈਰਾ ਮੈਡੀਕਲ ਸਟਾਫ ਹੈ ਉਹ ਪੂਰਾ ਤਿਆਰ ਪਰ ਤਿਆਰ ਹੈ ਤਿੰਨ ਦਿਨ ਤੋਂ ਰਿਹੈਸਲ ਕਰ ਰਹੇ ਆ ਇਹਨਾਂ ਦੇ ਨਾਲ ਦੋ ਜਨਰੇਟਰ ਰੱਖ ਲਈ ਇੱਕ ਬੱਸ ਦੇ ਵੀ ਜਨਰੇਟਰ ਲਾ ਦਿੱਤਾ ਤੇ ਇੱਕ ਅਸੀਂ ਐਕਸਟਰਾ ਜਨਰੇਟਰ ਨਾਲ ਰੱਖ ਲਿਆ ਦੂਜੀਆਂ ਗੱਡੀਆਂ ਲਾਤੀਆਂ ਐਂਬੂਲੈਂਸ ਲਾਤੀ ਮੋਬਾਈਲ ਮੈਡੀਕਲ ਯੂਨਿਟ ਜਿਹੜਾ ਉਹ ਅਲੱਗ ਲਾ ਦਿੱਤੇ ਤੇ ਸਾਡੀ ਕੋਸ਼ਿਸ਼ ਹੈਗੀ ਹੈ ਕਿ ਅਸੀਂ ਉਹਨਾਂ ਦੇ ਵੱਧ ਤੋਂ ਵੱਧ ਜਿਹੜੀਆਂ ਸਰੀਰ ਦੀਆਂ ਪ੍ਰੋਬਲਮਸ ਹੈਗੀਆਂ ਪਸ਼ੂਆਂ ਦੀਆਂ ਤੇ ਖਾਸ ਕਰਕੇ ਬੰਦਿਆਂ ਦੀ ਸਾਡੇ ਭੈਣ ਭਰਾਵਾਂ ਦੀਆਂ ਤੇ ਇੱਕ ਚਾਰੇ ਨਾਲ ਸੰਬੰਧਤ ਤਿੰਨ ਚੀਜ਼ਾਂ ਨੂੰ ਅਸੀਂ ਧਿਆਨ ਚ ਰੱਖ ਕੇ ਜਾ ਰਹੇ ਆ ਪਰ ਉਹਨਾਂ ਦਾ ਉਥੋਂ ਕਹਿਣ ਦਾ ਮਤਲਬ ਜੋ ਮੈਸੇਜ ਆ ਰਹੇ ਆ ਕਿ ਬਹੁਤ ਜ਼ਿਆਦਾ ਸਮੈਲ ਫੈਲੀ ਹੋਈ ਹੈ ਤੇ ਉਸ ਦੇ ਵਿੱਚ ਇੱਕ ਜਿਹੜੇ ਕਹੋ ਇਨਸੈਕਟਸ ਹੈਗੇ ਆ ਜਾਂ ਕੋਈ ਸ਼ਾਇਦ ਹਨ ਸਨੇਕਸ ਹੈਗੇ ਇਹਨਾਂ ਦੇ ਕੱਟਣ ਦੀਆਂ ਸਾਨੂੰ ਬਹੁਤ ਜ਼ਿਆਦਾ ਜਿਹਦੇ ਨਾਲ ਨੁਕਸਾਨ ਹੋ ਰਿਹਾ ਸੇਧ ਦਾ ਵੀ ਇਹਦਾ ਅਰੇਂਜਮੈਂਟ ਕਰਕੇ ਪ੍ਰੋਪਰ ਲੈ ਕੇ ਆਓ ਸਾਡੇ ਕੋਲ ਉਹ ਮਤਲਬ ਇਸ ਦੀ ਬਾਰ-ਬਾਰ ਕਹ ਲੋ ਕੁਰਲਾ ਰਹੇ ਆਂ ਡਿਮਾਂਡ ਕਰ ਰਹੇ ਆਂ ਉਹ ਅਸੀਂ ਤਿਆਰੀ ਕਰਕੇ ਜਾ ਰਹੇ ਆਂ ਮੈਨੂੰ ਲੱਗਦਾ ਵੀ ਅੱਜ ਸ਼ਾਮ ਤੱਕ ਸਾਡਾ ਜੇ ਡਾਕਟਰ ਨੇ ਕਹਿ ਦਿੱਤਾ ਤੇ ਪਿੱਛੇ ਹਾਲਾਤ ਸਾਨੂੰ ਅਲੌਕ ਕਰਨਗੇ ਬਾਸਾਂ ਉੱਥੇ ਵੱਢ ਜਾਣਗੇ ਬਸ ਕਿਉਂਕਿ ਇਹ ਬਸ ਦੀ ਹਾਈਟ ਵੀ ਜ਼ਿਆਦਾ ਹੈ 13 ਫੁੱਟ ਤੋਂ ਉੱਪਰ ਹੀ ਹੈ 14 ਫੁੱਟ ਦੇ ਲਗਭਗ ਤੇ ਜਿੱਥੇ ਜਿੱਤੇ ਤੱਕ ਜਾ ਸਕਦੀ ਹੈ ਉੱਥੇ ਅਸੀਂ ਬਾਕੀ ਅੱਗੇ ਐਂਬੂਲੈਂਸ ਦੇ ਨਾਲ ਉੱਥੇ ਇੱਕ ਸੈਂਟਰਲ ਪੁਆਇੰਟ ਬਣਾ ਕੇ ਅਲੱਗ-ਅਲੱਗ ਜ਼ਿਲ੍ਹੇ ਪਹਿਲਾਂ ਹੁਣ ਫਿਰੋਜ਼ਪੁਰ ਤੋਂ ਸ਼ੁਰੂ ਕਰਾਂਗੇ ਅਸੀਂ ਤੇ ਸਾਡੀ ਟੀਮ ਮੈਨੂੰ ਲੱਗਦਾ ਜਾਂ ਤਾਂ ਸਵੇਰੇ 2 ਵਜ 2 ਤੋਂ 3 ਦੇ ਵਿੱਚ ਨਿਕਲੇਗੀ ਜਾਂ ਫਿਰ ਹੁਣ ਦੇ ਕੋਸ਼ਿਸ਼ ਕਰਾਂਗੇ ਅਸੀਂ ਜੇ ਸ਼ਾਮ ਨੂੰ ਸਾਰੀ ਡਾਕਟਰ ਨੇ ਅਲਾਓ ਕਰ ਦਿੱਤਾ ਕਿ ਹਾਂ ਆਪਾਂ ਹੁਣ ਉੱਥੇ ਪਾਣੀ ਦੇ ਹਾਲਾਤ ਐਦਾਂ ਦੇ ਆ ਠੀਕ ਹੈ ਏਰੀਆ ਅੱਜ ਜਾਂ ਕੱਲ ਦੇ ਵਿੱਚ ਸਾਡੀ ਉੱਥੇ ਟੀਮ ਜਿਹੜੀ ਹੈਗੀ ਆ ਉੱਥੇ ਸੇਵਾਵਾਂ ਦੇ ਵਿੱਚ ਹਾਜ਼ਰ ਹੋ ਜਾਏਗੀ ਵੀਰ ਜੀ ਕੰਟੈਕਟ ਕਰਨਾ ਹੋਵੇ ਪ੍ਰਭਾਸਰੇ ਦਾ ਕੋਈ ਨੰਬਰ ਜਾਰੀ ਕਰ ਦਿਓ ਪ੍ਰਭਾਸਰਾ ਦੇ ਸਪੈਸ਼ਲ ਨੰਬਰ ਅਸੀਂ ਮੈਡੀਕਲ ਦੇ ਲਈ ਜਿਹੜੇ ਐ ਉਹ ਦੋ ਨੰਬਰ ਦਿੱਤੇ ਹੈਗੇ ਮੈਂ ਤੁਹਾਨੂੰ ਉਹ ਨੰਬਰ ਦੇ ਦਿੰਦਾ ਹੈਗਾ ਅਦਰਵਾਈਜ਼ ਜਿਹੜਾ ਇੱਥੇ ਆਈਵੀਆਰ ਦਾ ਨੰਬਰ ਹੈਗਾ ਜਿਦੇ ਉਤੇ ਕੋਈ ਵੀ ਸਮੱਸਿਆ ਲਈ ਕਾਲ ਕਰ ਸਕਦਾ 82880 34555 8280 3455 ਤੋਂ ਵੀ ਇਹ ਨੰਬਰ ਲੈ ਜਾ ਸਕਦੇ ਆ ਤੁਹਾਨੂੰ ਸੰਬੰਧਿਤ ਜਿਹੜੀ ਮੈਡੀਕਲ ਟੀਮ ਹੈਗੀ ਉਹਦਾ ਨੰਬਰ ਮਿਲ ਜਾਏਗਾ ਤੇ ਕੋਈ ਹੋਰ ਸਮੱਸਿਆ ਜਿਹੜੀ ਆ ਰਹੀ ਹੈ ਉਹਦਾ ਵੀ ਨੰਬਰ ਮਿਲ ਜਾਏਗਾ ਇਸ ਨੰਬਰ ਤੇ ਤੁਸੀਂ ਕਾਲ ਕਰਕੇ ਕੋਈ ਵੀ ਗੱਲਬਾਤ ਕਰ ਸਕਦੇ ਆ ਪ੍ਰਵਾਸਰਾ ਦਿਨਾ